ਆ ਦੇ, ਆਹ ਰਸੋਈ ਦੇ ਵਿੱਚ ਸਾਰਾ ਕੁਝ ਹੈ। ਆ ਗੰਢੇ ਪਏ ਆ, ਲਸਣ ਪਈ ਆ, ਆ ਬੈਗ ਦੇ ਵਿੱਚ ਅੰਦਰ ਸਾਰਾ ਸਮਾਨ, ਜੋ ਵੀ ਲੂਣ ਮਿਰਚ ਹੈ, ਗੁੜ ਚਾਹ ਅੰਦਰ ਪਿਆ ਹੋਇਆ, ਭਾਂਡਾ ਟਿੰਡਾ ਸਾਰਾ ਕੁਝ ਹੁਣ ਤੇਰੇ ਹਵਾਲੇ ਹੈ।
ਅੱਛਾ, ਠੀਕ ਹੈ, ਠੀਕ। ਕੋਈ ਨਾ, ਤੁਸੀਂ ਬੈਠੋ ਉੱਥੇ, ਮੈਂ ਬਣਾ ਕੇ ਲਿਆਉਂਦੀ ਹਾਂ ਰੋਟੀ ਤੁਹਾਡੇ ਵਾਸਤੇ।
ਚੱਲ ਠੀਕ ਹੈ। ਜੋ ਕੁਝ ਵੀ ਹੋਇਆ ਉਹਨੂੰ ਛੱਡ ਕੇ ਬਸ ਹੁਣ ਮੇਰਾ ਘਰ ਵਸਾ।
ਦੇਖਦੀ ਆ ਭਲਾ, ਨੰਬਰ ਤਾਂ ਮੈਂ ਲਿਖਿਆ ਸੀ ਹਰਪ੍ਰੀਤ ਦਾ, ਉਹਦੇ ਆਈ ਸੀਗੀ। ਇੱਕ ਤਾਂ ਨਾ ਭੁੱਲ ਜਾਂਦੀ ਆ ਮੈਂ ਵੀ, ਮੇਰਾ ਵੀ ਦਿਮਾਗ ਨਹੀਂ ਕੰਮ ਕਰਦਾ। ਆਹ ਵੇਖ, ਹੋਰ ਹੀ ਆਈ ਜਾਂਦੇ ਹੈਗੇ।
ਕੀ ਹੋ ਗਿਆ ਬੇਬੇ, ਕੀ ਭਾਲੀ ਜਾਂਦੀ ਆ ਤੇ ਡਰੀ ਤੇ?
ਵੀ ਮੈਂ ਤਾਂ ਹਰਪ੍ਰੀਤ ਦਾ ਨੰਬਰ ਭਾਲਦੀ ਸੀ।
ਇਹਨਾਂ ਦੀ ਕੁੜੀ ਜਿਹਦਾ?
ਆਹੋ।
ਉਹ ਤੋਂ ਕੀ ਕਰਾਉਣਾ ਤੂੰ?
ਲੈ ਅਕੇ ਉਹ ਤੋਂ ਕੀ ਕਰਾਉਣਾ, ਤੈਨੂੰ ਨਹੀਂ ਪਤਾ ਕਿਸੇ ਗੱਲ ਦਾ?
ਹਾਂ, ਮੈਨੂੰ ਕੀ ਪਤਾ, ਬਿੜਕਾਂ ਦਾ ਬੁੜੀਆਂ ਨੂੰ ਜ਼ਿਆਦਾ ਪਤਾ ਹੁੰਦਾ, ਬੰਦਿਆਂ ਨੂੰ ਕੀ ਪਤਾ ਹੁੰਦਾ? ਕੰਮ ਕਾਰ ਚ ਰੁੱਝੇ ਫਿਰਾਂ, ਦੇਖ ਲੈ ਕੀ ਹਾਲ ਹੋਇਆ ਪਿਆ।
ਬੰਦਿਆਂ ਨੂੰ ਪਤਾ ਹੁੰਦਾ, ਖੇਤ ਬੰਨੇ ਸਭ ਗੱਲਾਂ ਚੱਲਦੀਆਂ। ਕਿੱਕਰ ਸਿਉਂ ਨਹੀਂ ਇਹਦਾ ਚਾਚਾ ਲਾਡੀ ਦਾ ਕਰੇਵਾ ਭਰਾ ਲਿਆ ਆ।
ਹੂੰ। ਹਾਂ, ਐਸ ਉਮਰੇ?
ਤੇ ਹੋਰ। ਤੇ ਹੋਰ, ਮੈਨੂੰ ਤਾਂ ਗੋਡੇ ਗੋਡੇ ਸ਼ਰਮ ਆਈ ਜਾਂਦੀ ਹੈ ਸੱਚੀ ਵੀ ਲੈ ਹੁਣ ਤੇਰਾ ਥੋੜਿਆ ਪਿਆ ਸੀ ਵਿਆਹ ਕਰਾਉਣ ਕੰਨੂ, ਚੰਗੀਆਂ ਭਲੀਆਂ ਰੋਟੀਆਂ ਮਿਲਦੀਆਂ ਸੀ, ਉਧਰੋਂ ਖਾਧੀਆਂ ਨਹੀਂ ਗਈਆਂ।
ਅੱਛਾ, ਤੈਨੂੰ ਕਾਹਦੇ ਨਾਲ ਤੈਨੂੰ ਗੋਡੇ ਗੋਡੇ ਸ਼ਰਮ ਕਾਹਦੀ ਆਈ ਜਾਂਦੀ ਆ?
ਮੈਨੂੰ ਤਾਂ ਸ਼ਰਮ ਆਈ ਜਾਂਦੀ ਹੈ ਵੀ ਕੀ ਤਾਂ ਲਾਡੀ ਕਹੂਗਾ ਤੇ ਕੀ ਲਾਡੀ ਦੀ ਬਹੂ ਕਹੂਗੀ ਵੀ ਚਾਚੇ ਨੇ ਵੇਖ ਲੈ ਕੀ ਪਤੂਆ ਪੱਤਤਾ।
ਉਹ ਤਾਂ 6-7 ਕਿੱਲੇ ਜ਼ਮੀਨ ਆ ਉਹਦੇ ਕੋਲੇ, ਮਾਲਕ ਅਗਲਾ ਇਹਨਾਂ ਦੇ ਭਾਂਡੇ ਨਹੀਂ ਝਾਕੀ ਜਾਂਦਾ ਸੀ, ਉਹ ਵਧੀਆ ਸਮਾਂ ਹੋ ਗਿਆ ਤਾਂ ਮੈਂ ਕਹਿਣਾ।
ਤੈਨੂੰ ਨਹੀਂ ਪਤਾ ਪੁੱਤ, ਜਦੋਂ ਇਹਨਾਂ ਦਾ ਪਿਓ ਮਰਿਆ ਸੀ ਨਾ, ਉਦੋਂ ਇਸੇ ਨੇ ਆਪਦੇ ਮੂੰਹੋਂ ਹੀ ਕਿਹਾ ਸੀਗਾ, ਕਹਿੰਦਾ ਕਿ ਐਂ ਕਰਕੇ ਮੈਂ ਸਿਰ ਤੇ ਹੱਥ ਰੱਖੂ ਜਵਾਕਾਂ ਦੇ, ਵੀ ਭਾਈ ਤੂੰ ਜਵਾਕ ਲੈ ਕੇ ਆਪਦੇ ਪੇਕੀ ਨਾ ਜਾ, ਆਪਦੀ ਭਰਜਾਈ ਨੂੰ ਕਹਿੰਦਾ।
ਹੂੰ ਹੂੰ। ਅੱਛਾ, ਉਹ ਜਾਂਦੀ ਸੀ ਇਹ।
ਹਾਂ, ਉਦੋਂ ਤਾਂ ਇਹਨੇ ਹਾਂ ਗੱਲ ਕਹਿਤੀ ਤੇ ਹੁਣ ਇਹ ਵਿਆਹ ਕਰਾ ਕੇ ਬਹਿ ਗਿਆ ਆਪਦਾ, ਫਿਰ ਮਾੜੀ ਗੱਲ ਹੀ ਐ।
ਹੂੰ। ਨਹੀਂ, ਜਿਹਨੇ ਆਹ ਗੱਲ ਕਹਿਤੀ, ਇਹਨਾਂ ਦੇ 14-15 ਕਿੱਲੇ ਜ਼ਮੀਨ ਵੀ ਬਚ ਗਈ, ਨਹੀਂ ਉਹਦੇ ਪੇਕੇ ਖਾ ਜਾਂਦੇ ਬਸ।
ਪੇਕੇ ਤਾਂ ਭਾਈ ਕਿਉਂ ਖਾ ਜਾਂਦੇ, ਐਡੀ ਕਿਹੜਾ ਉਹ ਕਮਲੀ ਸੀ, ਬਥੇਰੀ ਸੀ ਹੁਨਰੀ ਬੁੜੀ ਐ। ਤੇ ਲਿਆ, ਤੇਰੇ ਕੋਲ ਹੈ ਨੀ ਨੰਬਰ ਹਰਪ੍ਰੀਤ ਦਾ?
ਇੱਕ ਖਬਰੀ ਹੋਰ ਹੀ ਸੁਣਾਤੀ। ਮੇਰੇ ਕੋਲ ਹਰਪ੍ਰੀਤ ਦਾ ਨੰਬਰ, ਉਹਨਾਂ ਦੀ ਕੁੜੀ ਦਾ ਨੰਬਰ ਮੇਰੇ ਕੋਲੇ ਕਿਵੇਂ ਆਊਗਾ?
ਬੇ ਚੱਲ ਕੋਈ ਨੀ, ਜੇ ਹੋਰ ਆਏਗਾ ਤਾਂ ਦੇਖ ਲੈ ਕੋਈ।
ਉਹ ਸੱਚ ਹਾਂ, ਉਹਦੇ ਘਰ ਆਇਆ ਨਹੀਂ, ਉਹਦਾ ਮਸ਼ੀਨ ਦੀ ਲੈ ਕੇ ਆਇਆ ਸੀ ਪਿੱਛੇ ਜੇ ਕਣਕ ਜੀ ਵੱਢਣ ਖਾਤਰ, ਉਹਦਾ ਨੰਬਰ ਹੈਗਾ ਮੇਰੇ ਕੋਲੇ।
ਆਹੋ, ਉਹਦਾ ਲਾ ਫਿਰ, ਇਹ ਤਾਂ ਉਦੋਂ ਵੀ ਵਧੀਆ ਗੱਲ ਆ, ਲੈ ਉਹਦੇ ਨਾਲ ਗੱਲ ਕਰ ਲੈਨੇ ਆ, ਆਪਾਂ ਤਾਂ ਦੱਸਣਾ ਹੀ ਐ, ਇਹਨਾਂ ਨੇ ਕਿਹੜਾ ਗੱਲ ਕਰੀ ਆ ਕਿਸੇ ਕੋਲੇ, ਆਪਾਂ ਦੱਸ ਦਿੰਨੇ ਆ।
ਤੂੰ ਤਾਂ ਦੇਖ ਲੈ, ਜਿਹਨੂੰ ਮੇਰੇ ਸਾਲਾ 40 ਸਾਲ ਦੇ ਨੂੰ ਹੋ ਗਿਆ, ਮੈਨੂੰ ਹਜੇ ਨਹੀਂ ਹੁੰਦਾ ਨਾ।
ਹਾਂ, ਇਹ ਤਾਂ ਹੈ।
ਚੜ੍ਹਦੇ ਸੂਰਜ ਨੂੰ ਸਲਾਮਾਂ, ਜਿਹਦੇ ਕੋਲ 4 ਰੁਪਏ ਉਹਦੇ ਬਈ ਰੱਖੀ ਆ।
ਤੈਨੂੰ ਕਰਾਉਣ ਚ ਵੀ ਪੁੱਤ ਇਹਨਾਂ ਦਾ ਹੀ ਬੇੜਾ ਬੈਠਾ ਹੈ।
ਹੈਲੋ।
ਉਹ ਕੁੜੀ ਜੀ ਬੋਲ ਪਈ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਰਪ੍ਰੀਤ ਬੋਲਦੀ ਆ ਪੁੱਤ?
ਹਾਂਜੀ।
ਅੱਛਾ, ਇਹ ਨੰਬਰ ਤਾਂ ਤੇਰੇ ਪ੍ਰਾਹੁਣੇ ਦਾ ਨਹੀਂ ਸੀ ਪੁੱਤ?
ਹਾਂ, ਇਹ ਤਾਂ ਨੰਬਰ ਉਹਨਾਂ ਦੀ ਹੈ, ਪਰ ਘਰੇ ਪਿਆ ਫੋਨ ਉਹਨਾਂ ਦਾ, ਇੱਧਰ ਕੰਮ ਨੂੰ ਗਏ ਹੋਏ ਆ ਕਿਤੇ।
ਅੱਛਾ, ਠੀਕ ਹੈ ਪੁੱਤ ਤੂੰ?
ਹਾਂ, ਵਧੀਆ।
ਹੋਰ ਸੁਣਾ, ਸਾਰਾ ਪਰਿਵਾਰ ਠੀਕ ਹੈ?
ਸਾਰੇ ਵਧੀਆ, ਆਪਣੇ ਦੱਸੋ।
ਆਪਣੇ ਤਾਂ ਠੀਕ ਹੈ ਪੁੱਤ। ਬਸ ਮੈਂ ਤਾਂ ਤੈਨੂੰ ਐਂ ਦੱਸਦੀ ਸੀਗੀ, ਮੈਂ ਕਿਹਾ ਤੈਨੂੰ ਵਧਾਈਆਂ ਪੁੱਤ।
ਹਾਂਜੀ। ਵਧਾਈਆਂ ਕਾਹਦੀਆਂ?
ਲੈ ਅੱਗੇ ਕਾਹਦੀਆਂ, ਤੇਰੇ ਚਾਚੇ ਨੇ ਕਰੇਵਾ ਭਰਾ ਲਿਆ ਪੁੱਤ।
ਸੱਚੀ?
ਤੇ ਹੋਰ।
ਲੈ ਦੱਸ, ਆ ਉਮਰ 'ਚ ਕੀ ਹੋਇਆ ਸੀ ਚਾਚੇ ਨੂੰ?
ਲੈ ਅਕੇ ਆਹ ਉਮਰ ਚ ਕੀ ਹੋਇਆ ਸੀ, ਇਹ ਤਾਂ ਪੁੱਤ ਮੈਨੂੰ ਪਤਾ ਨਹੀਂ, ਪਰ ਮੈਂ ਤੈਨੂੰ ਤਾਂ ਹੀ ਫੋਨ ਲਾਇਆ। ਮੈਂ ਆਖਿਆ ਨਾ ਸੋਨੂੰ ਸੱਦਿਆ, ਨਾ ਤੇਰੀ ਮਾਂ ਨੂੰ ਪਤਾ, ਨਾ ਤੇਰੇ ਭਰਾ ਨੂੰ ਪਤਾਗਾ।
ਨਾ, ਮੈਨੂੰ ਤਾਂ ਕਿਸੇ ਨੇ ਨੀ ਫੋਨ ਕਰਕੇ ਕਿਹਾ।
ਲੈ ਤੈਨੂੰ ਪੁੱਤ ਕਿਉਂ ਦੱਸਣਗੇ, ਚੋਰੀਆਂ ਚੋਰੀਆਂ ਵਿਆਹ ਕਰਾ ਲਿਆ ਉਹਨੇ ਤਾਂ। ਇਹ ਤਾਂ ਮੈਨੂੰ ਪਤਾ ਲੱਗ ਗਿਆ, ਤਾਂ ਕਰਕੇ ਮੈਂ ਤੇਰੀ ਮਾਂ ਨੂੰ ਦੱਸਿਆ ਜਾ ਕੇ। ਫੇਰ ਭਾਈ ਉਹਨਾਂ ਨੇ ਗੱਲ ਚਲਾਈ ਤੇ ਅੱਗਾ ਤੱਗਾ ਲੈਤਾ ਉਹਦਾ, ਲੜਾਈ ਕੀਤੀ ਪੂਰੀ ਤੇਰੇ ਚਾਚੇ ਨਾਲ।
ਤੇ ਫਿਰ ਚਾਚਾ ਨੀ ਬੋਲਿਆ ਕੁਛ?
ਲੈ ਚਾਚੇ ਨੇ ਕੀ ਬੋਲਣਾ ਸੀ, ਕਹਿੰਦਾ ਮੈਂ ਕਰਵਾ ਲਿਆ ਉਹਦਾ, ਬਸ ਮੇਰੀ ਮਰਜ਼ੀ।
ਨਾ ਫਿਰ ਪਹਿਲਾਂ ਕਿੱਥੇ, ਪਹਿਲਾਂ ਕਿਉਂ ਨਹੀਂ ਕਰਾਇਆ?
ਫਿਰ ਗੱਲ ਤਾਂ ਉਹੀ ਹੈ ਨਾ ਪੁੱਤ, ਪਹਿਲਾਂ ਤਾਂ ਸੋਨੂੰ ਪਾਲਦਾ ਫਿਰਿਆ, ਹੁਣ ਉਹਨੂੰ ਵਿਆਹ ਦਾ ਸਰੱਗਾ ਜਾ ਗਿਆ ਆ। ਨਾਲੇ ਆਹ ਤਾਂ ਕੋਈ ਟਾਈਮ ਹੀ ਨਹੀਂ ਸੀ ਵਿਆਹ ਕਰਾਉਣ ਦਾ।
ਉਹੀ ਤਾਂ ਗੱਲ ਆ, ਹੁਣ ਮੈਂ ਆਪਦੇ ਸਹੁਰਿਆਂ 'ਚ ਕੀ ਮੂੰਹ ਦਿਖਾਉਂਗੀ?
ਲੈ ਸਹੁਰਿਆਂ 'ਚ ਕੀ ਮੂੰਹ ਦਿਖਾਏਗੀ? ਤੂੰ ਐਂ ਕਰੀ, ਚੁੱਪ ਕਰਕੇ ਤੂੰ ਕਾਲੇ ਨਾਲ ਗੱਲ ਕਰੀ। ਮੈਂ ਫੋਨ ਤਾਂ ਕਾਲੇ ਨੂੰ ਲਾਇਆ ਸੀ, ਮੈਂ ਕਿਹਾ ਚੱਲ ਕੇ ਉਹਨੂੰ ਮੈਂ ਦੱਸ ਦਿਆਂ। ਤੇ
ਅੱਛਾ, ਮੈਂ ਇਹਨਾਂ ਨਾਲ ਕੀ ਗੱਲ ਕਰਾਂ ਹੁਣ?
ਤੂੰ ਐਂ ਕਰੀ ਪੁੱਤ, ਪਰਦੇ ਨਾਲ ਕਾਲੇ ਨੂੰ ਦੱਸ ਦੇ ਹੈਂ ਵੀ ਹੁਣ ਤੁਸੀਂ ਵਿਚੋਲੇ ਸੀ ਦੇਖ ਮਨਿੰਦਰ ਦੇ।
ਹਿਸਾਬ ਕਿਤਾਬ ਇੰਨਾ ਹੋਇਆ ਪਿਆ ਲੋਕਾਂ ਦੀਆਂ ਬੜਕਾਂ ਤੇ ਹੋਈ ਪਈ ਆ।
ਉਹੀ ਤਾਂ ਗੱਲ ਆ।
ਤੇ ਵੀ ਫੇਰ ਸਵੇਰ ਨੂੰ ਵੀ ਗੱਲ ਦੇਣੀ ਆਂਦੀ ਹੈ, ਤੇ ਮੈਂ ਤੁਹਾਨੂੰ ਤਾਂ ਫੋਨ ਲਾਇਆ ਵੀ ਚੱਲ ਤੁਹਾਨੂੰ ਕਿਸੇ ਗੱਲ ਦਾ ਮਾੜਾ ਮੋਟਾ ਪਤਾ ਸਤਾ ਹੋਣਾ ਚਾਹੀਦਾ, ਠੀਕ ਹੈ ਨਾ?
ਠੀਕ ਹੈ।
ਹਾਂ ਤੇ ਪੁੱਤ ਬਸ ਮੈਂ ਤਾਂ ਹਾਂ ਹੀ ਕਹਿੰਦੀ ਸੀ ਤੁਹਾਨੂੰ ਵੀ ਮੈਂ ਤਾਂ ਗੱਲ ਦੇਖ ਦੱਸਣੀ ਸੀ, ਦੱਸਤੀ। ਹੁਣ ਭਾਈ ਤੁਸੀਂ ਅੱਗੇ ਦੇਖ ਲਓ ਆਪਦਾ ਕੀ ਕਰਨਾਗਾ। ਤੂੰ ਆਉਣਾ ਤੂੰ ਆ ਜੀ।
ਨਾ ਕੋਈ ਨਾ, ਮੈਂ ਕਾਲੇ ਨਾਲ ਮੈਂ ਆਉਂਗੀ, ਮੈਂ ਕਾਲੇ ਨਾਲ ਗੱਲ ਕਰਦੀ ਆ ਪਹਿਲਾਂ, ਫੇਰ ਆ ਕੇ ਜਾਊਂਗੀ ਇੱਥੇ।
ਹਾਂ। ਆਹੋ, ਜੇ ਰਣਜੀਤ ਸਿੰਘ ਨੇ ਆਉਣਾ ਤਾਂ ਚੱਲ ਉਹ ਆ ਜੇ, ਤੁਸੀਂ ਆਪਦੀ ਰਾਏ ਬਣਾ ਲਓ ਭਾਈ। ਬਾਕੀ ਜਿਵੇਂ ਦੱਸਣਾ ਘਰੇ ਦੱਸ ਦਿਓ। ਇਹ ਤਾਂ ਗੱਲ ਸਵੇਰ ਨੂੰ ਨਿਕਲੀ ਆਉਣੀ ਆ, ਕਿਹੜਾ ਲੁਕੀ ਰਹਿਣੀ ਐ।
ਨਾ ਕਾਲੇ ਦਾ ਰਿਸ਼ਤਾ ਕਰਵਾਇਆ ਸੀਗਾ, ਹੁਣ ਉਹ ਕੀ ਕਹੂਗਾ ਅੱਗੇ?
ਉਹ ਤਾਂ ਪੁੱਤ ਹੁਣ ਮੈਨੂੰ ਕੀ ਪਤਾ ਕੀ ਕਹੂਗਾ, ਉਹ ਤਾਂ ਤੇਰੇ ਚਾਚੇ ਨੂੰ ਚਾਹੀਦਾ ਭਾਈ ਵੀ ਸਭ ਨੂੰ ਸ਼ਰਮੀ ਦਵਾਤੀ ਉਹਨੇ।
ਮੈਂ ਤਾਂ ਚਾਚੇ ਦੀ ਨਹੀਂ ਸਮਝ ਆਉਂਦੀ, ਪਤਾ ਨੀ ਕੀ ਕਰਦਾ ਰਹਿੰਦਾ।
ਕੁੜੇ ਬਹੂ ਕੁੜੇ ਬਹੂ ਬਲਾਈ ਸੋਹਣੀ ਆ।
ਅੱਛਾ ਕੇ?
ਤੇ ਹੋਰ ਮਾਟ ਕਾਂਟੇ ਕਾਂਟੇ ਕੂੰਟੇ ਪਾਏ ਐ ਐਡੇ ਐਡੇ।
ਉਹ ਬਸ ਜ਼ਮੀਨ ਜ਼ਮੀਨ ਕਰਕੇ ਵਿਆਹ ਕਰਾ ਲਿਆ, ਨਹੀਂ ਚਾਚੇ ਨਾਲ ਕਰਵਾਉਂਦੀ ਸੀਗੀ।
ਹਾਂ, ਗੱਲ ਤਾਂ ਉਹੀ ਹੈ, ਗੱਲ ਤਾਂ ਇਹੀ ਹੈ ਪੁੱਤ ਵੀ ਜ਼ਮੀਨ ਨੂੰ ਹੋ ਗਿਆ ਰਿਸ਼ਤਾ।
ਵਿਆਹ
ਹਾਂ ਚੱਲ।
ਚਾਚੇ ਨੂੰ ਆਪ ਨੂੰ ਸੋਚਣਾ ਚਾਹੀਦਾ।
ਹਾਂ ਚੱਲ ਪੁੱਤ, ਮੈਂ ਤੈਨੂੰ ਆਏ ਆਨੀ ਆ ਵੀ ਇਹਨੇ ਜਾਣਾ, ਕੁਲਦੀਪ ਨੇ ਬਾਹਰ ਹੀ ਬੈਠਾ ਸੀ ਮੇਰੇ ਕੋਲੇ, ਤੇ ਚੱਲ ਤੂੰ ਗੌਰ ਕਰੀ ਮਾੜੀ ਜੀ ਗੱਲ ਤੇ, ਚੰਗਾ?
ਠੀਕ ਹੈ, ਠੀਕ ਹੈ।
ਹਾਂ ਚੰਗਾ।
ਚੰਗਾ।
ਉਹ ਕਾਹਨੂੰ ਦੱਸਣਾ ਸੀ ਬੇਬੇ ਤੂੰ, ਅਗਲਾ ਆਖੂ ਸਾਡੀ ਗੱਲ ਪਰੋਤੀ ਗਾਹਾਂ।
ਲੈ ਗੱਲ ਪਰਾਉਣ ਵਾਲੀ ਕੀ ਗੱਲ ਹੈ ਇਹ? ਹੁਣ ਮੈਂ ਵੀ ਤਾਂ ਘਰੇ ਦੱਸ ਕੇ ਆਈ ਆ ਉਹਨਾਂ ਦੇ, ਮੈਂ ਹੀ ਦੱਸਿਆ ਜਾ ਕੇ, ਇਹਨਾਂ ਨੂੰ ਨਹੀਂ ਪਤਾ ਲੱਗਦਾ।
ਹੂੰ। ਤੂੰ ਵੀ ਬੇਬੇ ਅਖਬਾਰ ਬਣੀ ਫਿਰਦੀ ਆਂ, ਹਰੇਕ ਗੱਲ ਇਧਰੋਂ ਉਧਰ ਉਧਰੋਂ ਇੱਧਰ। ਤੂੰ ਲੈਣਾ ਕੀ ਆ? ਮੈਨੂੰ ਨਾ ਵੜਵਾ ਕੇ ਮਾਰਦੀ ਕਿਸੇ ਨਾਲ।
ਤੈਨੂੰ ਕਿਉਂ ਵੜਵਾ ਕੇ ਮਾਰ ਦੂੰ, ਮੈਂ ਤਾਂ ਆਪਦੀਆਂ ਵਿੜੀਆਂ ਲਾਉਂਦੀ ਫਿਰਦੀ ਆ। ਜਦੋਂ ਤੈਨੂੰ ਰਿਸ਼ਤੇ ਵਾਲੇ ਆਏ ਸੀ, ਇਹਨਾਂ ਨੇ ਪੂਰਾ ਜ਼ੋਰ ਲਾਇਆ ਸੀ ਤੇ ਫਿਰ ਅੱਜ ਮੈਂ ਕਿਵੇਂ ਚੰਗਾ ਹੋਣ ਦੇ ਦਿਆਂ ਇਹਨਾਂ ਦਾ?
ਹੂੰ, ਵੀ ਹੋਵੇ ਨਾ। ਇਹਨਾਂ ਦੇ ਤਾਂ ਫਿਰ ਹੋ ਗਿਆ, ਜਾਂ ਤਾਂ ਹੁਣ ਵੇਲਾ ਆਉਣਾ ਸੀ ਤੂੰ।
ਰਿਸ਼ਤਾ ਤਾਂ ਹੋ ਗਿਆ ਪੁੱਤ, ਇਹ ਗੱਲ ਨਹੀਂ ਵੀ ਲਾਡੀ ਦੀ ਜ਼ਮੀਨ ਦਾ ਤਾਂ ਅੱਧ ਵੱਢਿਆ ਗਿਆ।
ਫਿਰ ਆਪਾਂ ਨੂੰ ਕਾਹਦਾ ਚਾਅ ਗਾ ਮਾਂ?
ਲਾਇਆ ਕਿ ਚਾਅ ਨਹੀਂ, ਤੇਰਾ ਤਾਂ ਮੈਂ ਕਾਲਜੇ ਅੱਗ ਲਾਤੀ ਉਹਨਾਂ ਦੇ ਗੱਲ ਕਹਿ ਕੇ। ਮੈਂ ਕਿਹਾ ਭਾਈ ਤੁਹਾਡੀ ਤਾਂ ਜ਼ਮੀਨ ਗਈ ਹੱਥੋਂ, ਤੇ ਪਿੱਟੇ ਪਾਟੀ ਪੱਟ ਕੁੱਟੇ।
ਫਿਰ ਕੀ ਹੋ ਗਿਆ?
ਅੰਦਰੋਂ ਤਾਂ ਮੈਂ ਬਥੇਰੀ ਖੁਸ਼, ਉੱਤੋਂ ਉੱਤੋਂ ਮੈਂ ਕਹਿ ਕਰਾਂ ਚੱਲ ਕੋਈ ਨਹੀਂ ਆਏਂ ਹੋ ਜੂ, ਚੱਲ ਕੋਈ ਨਹੀਂ ਆਏਂ ਹੋ ਜੂ।
ਇਹ ਫਾਇਦਾ ਨਹੀਂ ਕੋਈ ਕਿਸੇ ਦੀ ਬਰਬਾਦੀ ਤੇ ਹੱਸੀ ਦਾ ਨਹੀਂ ਹੁੰਦਾ, ਇਹ ਆਪਦੇ ਤੇ ਹੀ ਵਕਤ ਪੈ ਜਾਂਦਾ ਵਾ।
ਬੇ ਤੂੰ ਜਾਣ ਦਿਆ ਕਰ, ਰਹਿਣ ਦਿਆ ਕਰ, ਤੈਨੂੰ ਕੀ ਪਤਾ ਬੁੜੀਆਂ ਵਾਲੀਆਂ ਗੱਲਾਂ ਦਾ। ਜਾਂ ਨੀਰਾ ਚਾਰਾ ਪਾਲਾ, ਕਰ ਲਾ ਕੰਮ।
ਬੁੜੀਆਂ ਵਾਲੀਆਂ ਮਹਾਭਾਰਤ ਕਰਾਤੀ ਸੀ ਬੁੜੀਆਂ ਨੇ ਤਾਂ।
ਹਾਂ ਕਰਾਤੀ ਸੀਗੀ।
ਚੱਲ ਚੰਗਾ।
ਨਾਲੇ ਬੁੜੀਆਂ ਬਿਨਾਂ ਸਰਦਾ ਨਹੀਂ, ਫੇਰ ਰੋਟੀਆਂ ਭਾਲਦੇ ਹੋ। ਇਹ ਨਹੀਂ ਮੁੰਡਾ ਕਿਸੇ ਦੀ ਗੱਲ ਸੁਣਦਾ, ਇਹਨੇ ਪਹਿਲਾਂ ਵੀ ਨਹੀਂ ਮੇਰੀ ਸੁਣੀ। ਵੀ ਹੁਣ ਜੇ ਉਹਨਾਂ ਦੇ ਬੁਰਾ ਹੋਇਆ, ਮੈਨੂੰ ਤਾਂ ਹੱਸ ਲੈਣ ਦੇ, ਤੂੰ ਆਪ ਨਹੀਂ ਹੱਸਣਾ ਤਾਂ। ਬਥੇਰਾ ਖੁਸ਼ ਹੋਏ ਆ ਉਦੋਂ ਰਿਸ਼ਤੇ ਬਾਰੇ ਉਹ, ਬਥੇਰੀਆਂ ਖੁਸ਼ੀਆਂ ਮਨਾਈਆਂ ਇਹਨਾਂ ਨੇ ਜਦੋਂ ਮੇਰੇ ਪੁੱਤ ਨੂੰ ਰਿਸ਼ਤਾ ਹੁੰਦਾ ਸੀ, ਭਾਨੀਆਂ ਮਾਰ ਮਾਰ ਇਹਨਾਂ ਨੇ।
ਜੀਤੋ,
ਹਾਂਜੀ।
ਹਜੇ ਇੱਕ ਦਿਨ ਤਾਂ ਹੋਇਆ ਆਪਣੇ ਵਿਆਹ ਨੂੰ ਤੇ ਤੂੰ ਗੋਹਾ ਕੂੜਾ ਵੀ ਕਰਨ ਲੱਗ ਗਈ ਐ।
ਹਾਂਜੀ। ਲੈ ਸਫਾਈਆਂ ਤਾਂ ਕਰਨੀਆਂ ਜੀ ਆਪਦੇ ਘਰ ਦੀਆਂ।
ਤੇ ਹਜੇ ਕੀ ਸੀ ਸਫਾਈਆਂ ਨੂੰ, ਪਹਿਲਾਂ ਮੈਂ ਹੀ ਕਰਦਾ ਹੁੰਦਾ ਸੀ।
ਲੈ ਹੁਣ ਤੁਹਾਡੇ ਤੋਂ ਤਾਂ ਨਹੀਂ ਕਰਾਉਣੀਆਂ ਗੀਆਂ।
ਤੂੰ ਵੀ ਕਮਲੀ ਐ।
ਕਿਉਂ, ਕੀ ਗੱਲ ਹੋ ਗਈ?
ਤੇ ਹੋਰ ਹਜੇ ਇੰਨੀ ਕੀ ਜਲਦੀ ਸੀ ਭਲਾ ਤੈਨੂੰ ਸਾਫ ਸਫਾਈਆਂ ਕਰਨ ਦੀ, ਆਪੇ ਕਰੀ ਜਾਂਦੇ ਹੌਲੀ ਹੌਲੀ ਆਪਾਂ।
ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ, ਹੁਣ ਸਫਾਈਆਂ ਤਾਂ ਕਰਨੀਆਂ ਹੀ ਘਰ ਦੀਆਂ। ਜੇ ਹੁਣ ਮੈਂ ਨਾ ਕਰੂੰਗੀ ਸਫਾਈਆਂ, ਹੋਰ ਕੌਣ ਕਰੂਗਾ?
ਪਰ ਇਹ ਵੀ ਗੱਲ ਹੈ
ਹੁਣ ਤੁਹਾਡੇ ਤੋਂ ਤਾਂ ਮੈਂ ਕਰਾਉਣੋਂ ਰਹੀ ਸਫਾਈਆਂ।
ਬਈ, ਲੋਕ ਸੱਚ ਕਹਿੰਦੇ ਆ, ਘਰ ਤਾਂ ਤੀਵੀਂ ਦੇ ਨਾਲ ਹੀ ਹੁੰਦਾ ਹੈ।
ਹੋਰ ਫਿਰ ਸਿਆਣਿਆਂ ਨੇ ਸੱਚੀਆਂ ਹੀ ਕਹੀਆਂ।
ਚਾਚਾ, ਚਾਚਾ।
ਆਓ ਭਾਈ ਬੈਠੋ।
ਕੀ ਗੱਲ ਆ ਚਾਚਾ, ਚੰਗੇ ਗੁਣ ਖੜਾਈ ਜਾਂਦਾ ਹੈ?
ਕੋਈ ਨਹੀਂ, ਬੈਠ ਕਾਲੇ ਬੈਠ। ਮੰਜਾ ਲੈ ਚੱਕ।
ਉਹ ਕੀ ਬੈਠ ਗਏ ਚਾਚਾ, ਬੈਠਣ ਜੋਗੇ
ਬਹਿ ਜਾ ਬਾਈ।
ਬਹਿ ਜਾ ਬਾਈ।
ਤਾਂ ਛੱਡੇ ਨਹੀਂ ਤੂੰ ਸਾਨੂੰ।
ਉਹ ਕੋਈ ਨਹੀਂ ਭਾਈ, ਬੈਠੋ, ਬੈਠ ਕੇ ਗੱਲ ਕਰਦੇ ਆ। ਬੈਠੋ ਬੈਠੋ ਬੈਠ।
ਬਹਿ ਜਾ ਭਾਈ, ਬਹਿ ਜਾ ਰਣਜੀਤ ਸਿੰਘ, ਬਹਿ ਜਾ, ਬਹਿ ਕੇ ਟਿਕਾਣਾ ਗੱਲ ਕਰ ਲਓ।
ਚਾਚਾ, ਅਸੀਂ ਤੇਰੇ ਆਪਦੇ ਸੀ, ਠੀਕ ਹੈ?
ਕੋਈ ਨਹੀਂ ਪੁੱਤ, ਬੈਠੋ।
ਜਦੋਂ ਕੋਈ ਵੀ ਕਾਰ ਵਿਹਾਰ ਕਰਦੇ ਆ ਆਪਾਂ ਆਪਦੇ ਘਰੇ ਤੇ ਆਪਾਂ ਦੱਸਦੇ ਨੀ, ਇੱਕ ਦੂਜੇ ਨਾਲ ਗੱਲ ਨਹੀਂ ਕਰਦੇ, ਤੂੰ ਸਾਨੂੰ ਜਮੇ ਬਗਾਨੇ ਕਰਤਾ।
ਤੂੰ ਬੈਠ ਤਾਂ ਸਹੀ ਭਾਈ, ਕਰਦੇ ਆ ਗੱਲ। ਭਾਈ ਮੰਜਾ ਚਕਾ ਲਿਆ ਨਾ।
ਚੱਕ ਲਿਆ ਮਨਿੰਦਰ ਮੰਜਾ?
ਉਹ ਚਾਚਾ ਮਾੜੀ ਮੋਟੀ ਸ਼ਰਮ ਤਾਂ ਮੰਨਦਾ, ਉਮਰ ਦਾ ਲਿਹਾਜ਼ ਤਾਂ ਕਰਦਾ ਤੂੰ ਹੈ।
ਧੱਕਾ ਮਾਰ ਕੇ ਚਲੋ।
ਐਂ ਤਾਂ ਦੇਖਦਾ ਵੀ ਸਾਡੇ ਨੂੰਹ ਜਵਾਈਆਂ ਕੀ ਗਾਂਹ ਜਵਾਬ ਦੇਣਗੇ ਗੱਲ ਦਾ ਹੈ। ਤੂੰ ਤਾਂ ਸਾਡੇ ਵੀ ਦਾੜੀ 'ਚ ਖੇਹ ਪਾਤੀ, ਆਪਦੇ ਤਾਂ ਪਾਉਣੀ ਪਾਉਣੀ ਸੀ।
ਉਹ ਭਾਈ ਬਸ ਇੱਧਰ ਡਾਲ।
ਬਸ ਦੀ ਗੱਲ ਨਹੀਂ ਬਾਈ, ਤੈਨੂੰ ਪਤਾ ਲੋਕ ਸੱਥਾਂ 'ਚ ਕੀ ਗੱਲਾਂ ਕਰੀ ਜਾਂਦੇ ਆ, ਸੁਣੀਆਂ ਨਹੀਂ ਜਾਂਦੀਆਂ। ਮੈਂ ਤਾਂ ਮੂੰਹ ਵਲੇਟ ਕੇ ਟੱਪਿਆ ਹੀ।
ਉਹ ਲੋਕਾਂ ਦਾ ਕੀ ਹੈ, ਲੋਕ ਤਾਂ ਬੋਲਦੇ ਹੀ ਹੁੰਦੇ ਆ ਭਾਈ।
ਮਾਂ ਬਹਿ ਜਾ, ਹੁਣ ਕਰ ਲੈ ਜਿਹੜੀ ਗੱਲ ਕਰਨੀ ਆ, ਸਾਰੇ ਜਾਣੇ ਬੈਠੇ ਆ, ਹੁਣ ਨਾ ਮੂੰਹ ਬਣਾ ਕੇ ਬੈਠ ਸੀ, ਜਿਹੜੀ ਗੱਲ ਕਰਨੀ ਆ ਸਾਰੀ ਕਰ ਲੈ।
ਆ ਜਾ ਇੱਧਰ ਬਹਿ ਜਾ, ਕਰ ਲੈ ਗੱਲ।
ਤੁਸੀਂ ਹੋ ਜਾਓ ਉੱਧਰ।
ਓਹੋ।
ਨਾ ਚਾਚਾ ਬੋਲ ਹੁਣ, ਹੁਣ ਕਿਉਂ ਚੁੱਪ ਕਰਿਆ ਬੈਠਾ?
ਬੋਲੂ ਕੀ, ਬੋਲਣ ਨੂੰ ਕੁਝ ਹੋਵੇ ਤਾਂ ਬੋਲੂ। ਸ਼ਰਮ ਨਹੀਂ ਆਉਂਦੀ ਇਹਨੂੰ, ਕਿਵੇਂ ਬੈਠਾ ਦੇਖ ਇੱਥੇ।
ਨਹੀਂ ਚੱਲ ਮਨਿੰਦਰ ਤੂੰ ਚੱਲ ਕੋਈ ਨਾ ਮਨਿੰਦਰ, ਤੂੰ ਕਾਹਤੋਂ ਬੋਲੀ ਜਾਂਦੀ ਆ ਭਾਈ? ਜਦੋਂ ਵੱਡੇ ਬੈਠੇ ਆ ਗੱਲ ਕਰਨ ਨੂੰ, ਆਪੇ ਗੱਲ ਕਰ ਲੈਣਗੇ, ਤੈਨੂੰ ਜਮਾ ਨੁਕਸਾਨ ਨਹੀਂ ਹੋਣ ਦਿੰਦੇ, ਠੀਕ ਆ ਨਾ? ਚੁੱਪ ਕਰਕੇ ਬਹਿ ਜਾ।
ਨੀ ਭੈਣੇ, ਇਹਦਾ ਵੀ ਕਾਲਜਾ ਮੱਚਿਆ ਪਿਆ ਹੈ, ਬਥੇਰੀਆਂ ਰੋਟੀਆਂ ਪਕਾ ਪਕਾ ਦਿੱਤੀਆਂ ਇਹਨੂੰ ਕੰਜਰ ਨੂੰ।
ਚੱਲ ਕੋਈ ਨਾ, ਹੁਣ ਰੋਟੀਆਂ ਹੀ ਤਾਂ ਹੁਣ ਤੂੰ ਕੀ ਤੋਲਾ ਤਾਲੀ ਕਰਨੀ ਆ ਤੇ ਜਿਹੜੀਆਂ ਖਵਾਤੀਆਂ ਖਵਾਤੀਆਂ। ਹੁਣ ਤੂੰ ਆਪ ਸਿਆਣੀ ਆ, ਜੇ ਤੂੰ ਰੋਟੀਆਂ ਖਵਾਈਆਂ ਤਾਂ ਤੂੰ ਫਸਲ ਵੀ ਖਾਂਦੀ ਰਹੀ ਆ ਇਹਦੀ, ਤੂੰ ਵੀ ਮਾੜਾ ਜਿਹਾ ਟਿਕਾ ਰੱਖ।
ਚਾਚੀ ਤੂੰ ਸਾਡੇ ਵੱਲ ਦੀਆਂ ਕਿ ਚਾਚੇ ਵੱਲ ਦੀਆਂ ਕੀ? ਪਹਿਲਾਂ ਮੇਰੀ ਗੱਲ ਸੁਣ, ਜਦੋਂ ਤੂੰ ਸਾਡੇ ਕੋਲ ਜਾਨੀ ਆ ਸਾਡੀ ਗੱਲ ਕਰਦੀ ਆ, ਇੱਥੇ ਆ ਕੇ ਤੂੰ ਚਾਚੇ ਦਾ ਪੱਖ ਲੈਣ ਲੱਗ ਗਈ, ਕੀ ਗੱਲ?
ਮੈਂ ਤਾਂ ਭਾਈ ਦੋਨੀ ਪਾਸੇ ਗੱਲ ਕਰਦੀ ਆ, ਮੈਂ ਗੱਲ ਟਿਕਾ ਦੀ ਕਰਦੀ ਆ ਵੀ ਨਾਲੇ ਤੁਹਾਡੀ ਤਾਣੀ ਸੁੱਝ ਜੇ ਤੇ ਟਿਕਾ ਰਹੇ, ਕੋਈ ਲੜਾਈ ਪੜਾਈ ਨਾ ਹੋਵੇ।
ਚਾਚੀ ਸਾਰੀ ਗੱਲ ਦੀ ਪਤਾ ਵੀ ਟਿਕਾ ਕਿਹੜੀ ਗੱਲ ਨਾਲ ਹੋਊਗਾ, ਉਹ ਗੱਲ ਜਿਹੜੀ ਆਪਾਂ ਕਰਨਾ ਆ ਬਸ ਉਹੀ ਕਰੋ ਤੁਸੀਂ।
ਚੱਲ ਭਾਈ ਤੁਸੀਂ ਕਰ ਲਓ ਫਿਰ, ਮੈਨੂੰ ਕੀ ਲੋੜ ਆ ਵਿੱਚ ਬੋਲਣ ਦੀ।
ਕਰ ਲੈ ਬਾਈ ਗੱਲ, ਜਿਹੜੀ ਕਾਰ ਪਿਆਰ ਜਿਹੜੀ ਗੱਲਬਾਤ ਤੇਰੇ ਨਾਲ ਹੋਈ ਆ, ਸਾਰੀ ਗੱਲਬਾਤ ਚਾਚੇ ਨਾਲ ਖੋਲ।
ਉਹ ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਲੜਾਈ ਹੈ ਕਿਸ ਗੱਲ ਦੀ, ਕਿਉਂ ਕਿਸ ਤੋਂ ਇਕੱਠੇ ਹੋ ਕੇ?
ਇਸ ਗੱਲ ਦੀ ਆ ਚਾਚਾ ਵੀ ਤੂੰ ਸਾਨੂੰ ਤਾਂ ਸ਼ਰੀਕ ਬਣਾਤਾ, ਠੀਕ ਆ? ਅਸੀਂ ਤੇਰੇ ਆਪ ਦੇ ਸੀ, ਤੂੰ ਸ਼ਰੀਕ ਸਮਝਿਆ ਸਾਨੂੰ, ਕੱਖ ਗੱਲ ਇੱਕ ਗੱਲ ਵੀ ਨਹੀਂ ਦੱਸੀ ਵੀ ਤੂੰ ਆ ਏਡਾ ਵੱਡਾ ਕੰਮ ਕਰਨ ਲੱਗਿਆਗਾ।
ਸਾਡੇ ਨਾਲ ਰਹਿ ਤਾਂ ਕਰਦਾ ਚਾਚਾ।
ਉਹ ਭਾਈ ਰਾਇ ਕਰਨ ਦਾ ਟਾਈਮ ਹੀ ਨਹੀਂ ਮਿਲਿਆ, ਉਹ ਬਸ ਉਹ ਤਾਂ ਤੇਜਾ ਸਿਉਂ।
ਲੈ। ਇਹਨੂੰ ਕਾਹਨੂੰ ਹੁਣ ਟਾਈਮ ਮਿਲਣਾ ਨਾ? ਉਹ ਤੇਰੇ ਮਗਰ ਮੂਹਰੇ ਰਹਿੰਦਾ ਸੀ, ਉਹਦੇ ਕੋਲ ਤਾਂ ਗੱਲ ਕਰਦਾ ਨਾ।
ਉਹ ਮੈਂ ਜਵਾਕ ਦੇ ਨਾਲ ਕੀ ਗੱਲ ਕਰਦਾ, ਉਹ ਤਾਂ ਤੇਜਾ ਸਿਉਂ ਮਿਲ ਗਿਆ ਸੀ ਮੈਨੂੰ ਬਸ।
ਅੱਛਾ, ਉਹਦਾ ਬਾਈ ਜਿਹਾ ਬੇੜਾ, ਮੈਂ ਤਾਂ ਕਹਿੰਦੀ ਆ ਤੇਜੇ ਦਾ, ਕੋਈ ਨਾ ਉਹਦੀ ਵੀ ਦਾੜੀ ਪੱਟੂਗੀ ਤੇਜੇ ਦੀ ਵੀ।
ਤੇਜਾ ਸੌ ਤੈਨੂੰ ਕਦੇ ਰੋਟੀ ਦਾ ਫੜਾਉਣ ਆਇਆ ਨਹੀਂਗਾ। ਤੇਜਾ ਸੌ ਨੇ ਤੇਰੇ ਕਦੇ ਨਾ ਤੇਰੇ ਕੱਪੜੇ ਧੋਤੇ ਆ, ਠੀਕ ਆ, ਨਾ ਤੈਨੂੰ ਕੋਈ ਦਵਾਈ ਦਵਾ ਕੇ ਗਿਆਗਾ। ਅੱਜ ਤੈਨੂੰ ਆਹ ਗੱਲਾਂ ਯਾਦ ਆ ਗਈਆਂ।
ਹੁਣ ਤੁਸੀਂ ਮੈਨੂੰ ਸੁਣਾਉਣੇ ਆ ਰੋਟੀ ਖਵਾਈ, ਕੱਪੜੇ ਧੋਤੇ ਹੋਏ ਸਿਉਣ ਸੁਣਾਉਣੇ ਆ?
ਸੁਣਾਵਾਂਗੇ ਚਾਚਾ, ਤੂੰ ਕੰਮ ਹੀ ਇਹੋ ਜਿਹਾ ਕੀਤਾ ਸੁਣਨ ਵਾਲਾ।
ਉਹ ਚਾਚਾ ਮੇਰੀ ਵੀ ਨੀਵੀਂ ਪਵਾਤੀ ਤੂੰ ਤਾਂ। ਤੂੰ ਮੈਨੂੰ ਐਂ ਦੱਸ, ਜਦੋਂ ਮੈਂ ਰਿਸ਼ਤਾ ਕਰਾਇਆ ਇਹਦਾ ਲਾਡੀ ਦਾ, ਉਦੋਂ ਕੀ ਗੱਲ ਹੋਈ ਸੀ ਹੈ? ਹੁਣ ਭਾਈ ਤੂੰ ਉਹ ਗੱਲ ਤੋਂ ਭੱਜਦਾ ਚਾਚਾ।
ਉਹ ਮੈਂ ਕਿਹੜੀ ਗੱਲ ਤੋਂ ਭੱਜਦਾ?
ਕੇ ਵਿਆਹ ਕਰਾਇਆ।
ਉਦੋਂ ਤੂੰ ਇਹ ਗੱਲ ਕਹੀ ਸੀ, ਠੀਕ ਆ, ਵੀ ਭਾਈ ਇਹਦਾ ਪਿਓ ਮਰਿਆ, ਸਾਰੀ ਜ਼ਿੰਮੇਵਾਰੀ ਮੇਰੇ ਤੇ ਆ, ਠੀਕ ਆ, ਮੈਂ ਇਹਨਾਂ ਦਾ ਘਰ-ਬਾਰ ਸਾਂਭੀ ਬੈਠਾ, ਮੈਂ ਭਾਈ ਜਵਾਕਾਂ ਨੂੰ ਆਪਦਾ ਇੱਥੇ ਸਿਰ ਤੇ ਹੱਥ ਰੱਖੂੰਗਾ, ਠੀਕ ਆ, ਮੈਂ ਆਪਦਾ ਘਰ ਨਹੀਂ ਬੰਨਦਾ ਤੇ ਮੇਰਾ ਸਾਰਾ ਕੁਝ ਜਵਾਕ ਦਾ ਇਹਦਾ। ਅੱਜ ਤੂੰ ਲੈ ਕੇ ਅੱਡ ਹੋ ਗਿਆ ਆਪਦਾ ਹੈ।
ਬਈ ਚੈਨ ਵਾਲੀ ਗੱਲ ਵੀ ਕਰ, ਚੈਨ ਵਾਲੀ ਗੱਲ।
ਉਹ ਤਾਂ ਹੁਣ ਪਤਾ ਹੀ ਆ ਚਾਚੇ ਨੂੰ, ਕਹਿ ਕੇ ਪਵਾਈ ਸੀ ਇਹਨੇ 4 ਤੋਲਿਆਂ ਦੀ ਚੈਨ ਉਹਦਾ।
ਹਾਂ ਵੀ ਇਹ ਤਾਂ ਬਈ ਤੁਸੀਂ ਮੈਨੂੰ ਚੈਨ ਪਾ ਦਿਓ, ਜਿਹੜੀ ਜ਼ਮੀਨ ਜਮਾਨ ਹੈਗੀ ਆ ਵੀ ਇਹ ਸਾਰੀ ਲਾਡੀ ਦੀ ਆ, ਵੀ ਮੈਂ ਵਿਆਹ ਕਰਾਉਂਦਾ ਨਹੀਂ। ਉਦੋਂ ਮੌਕੇ ਤੇ ਗੱਲ ਕਰੀ ਆ ਕਿ ਨਹੀਂ ਕਰੀ ਚਾਚਾ?
ਤਾਂ ਹੀ ਤਾਂ ਆਪਣੇ ਕੋਲ ਗੱਲ ਨਹੀਂ ਕੀਤੀ, ਸਮਝਦਾ ਕਿਉਂ ਨਹੀਂ?
ਹਾਂ।
ਹੈ
ਭਾਈ ਮੇਰੀ ਗੱਲ ਤਾਂ ਸੁਣ ਲਓ, ਮੈਨੂੰ ਤਾਂ ਬੋਲਣ ਦਿਓ।
ਚਾਚਾ ਹਜੇ ਵੀ ਤੂੰ ਕੁਝ ਬੋਲਣਾ, ਕੁਝ ਰਹਿ ਗਿਆ ਬੋਲਣ ਨੂੰ?
ਉਹ ਜੇ ਮੈਨੂੰ ਮੇਰੀ ਗੱਲ ਸੁਣ ਕਾਲੇ, ਤੂੰ ਸਿਆਣਾ। ਦੇਖ ਭਾਈ, ਜੇ ਇਹਨਾਂ ਨਾਲ ਮੈਂ ਵਾਅਦਾ ਕੀਤਾ ਸੀ, ਜਿਵੇਂ ਇਹਨਾਂ ਨਾਲ ਗੱਲ ਕੀਤੀ ਸੀ, ਮੈਂ ਉਸ ਗੱਲ ਤੋਂ ਭੱਜਿਆ? ਜੇ ਤਾਂ ਮੈਂ ਭੱਜਿਆ ਹੋਵਾਂ ਤਾਂ ਤੁਸੀਂ ਮੈਨੂੰ ਗੱਲ ਕਰੋ।
ਉਹ ਚਾਚਾ ਜਦੋਂ ਹੁਣ ਤੂੰ ਆਪਦਾ ਘਰ ਬੰਨ ਲਿਆ, ਸਵੇਰ ਨੂੰ ਜਵਾਕ ਜੱਲੇ ਹੋਣਗੇ, ਤੂੰ ਹਿੱਸਾ ਆਪਦਾ ਉਹਨਾਂ ਨੂੰ ਦੇਂਗਾ ਕਿ ਇਹਨੂੰ ਦੇਂਗਾ? ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ।
ਫਿਰ ਤੁਹਾਡੇ ਘਰ ਚ ਕਲੇਸ਼ ਪਊਗਾ।
ਹੈਂ? ਤੂੰ ਆਪਦਾ ਵੱਢ ਕੇ ਦੂਜੇ ਦੇ ਵਿਹੜੇ 'ਚ ਕਿਵੇਂ ਲਾ ਦੇਂਗਾ?
ਕੋਈ ਗੱਲ ਨਹੀਂ, ਜੋ ਕੁਛ ਮੈਂ ਇਹਨੂੰ ਲਾਡੀ ਨੂੰ ਕਿਹਾ ਹੋਇਆ ਇਹਨੂੰ ਮਿਲ ਜਾਊਗਾ।
ਕਮਾਲ ਹੋ ਗਈ ਚਾਚਾ।
ਮਿਲ ਜੂਗਾ ਨਹੀਂ ਚਾਚਾ, ਚਾਹੀਦਾ ਹੈ ਇਹਦੇ ਨਾਮ ਲਵਾ, ਫੇਰ ਯਕੀਨ ਹੋਊਗਾ।
ਜੇ ਚਾਚਾ ਤੂੰ ਅੱਜ ਇਹ ਗੱਲ ਕਰਦਾ ਤਾਂ ਭਰ ਦੇ ਫਿਰ ਸਟਾਮ, ਕਰਦੇ ਸਾਰੀ ਗੱਲਬਾਤ ਕਲੀਅਰ।
ਉਹ ਕੋਈ ਨਹੀਂ, ਸਟਾਮ ਵੀ ਭਰ ਦੂੰਗਾ, ਠੀਕ ਹੈ ਨਾ? ਮੈਂ ਜਿਹੜਾ ਕੁਛ ਮੈਥੋਂ ਤੁਹਾਨੂੰ ਚਾਹੀਦਾ ਤੁਸੀਂ ਸਾਰਾ ਕੁਛ ਲੈ ਲਓ, ਪਰ ਸਾਨੂੰ ਦੋਹਾਂ ਜਣਿਆਂ ਨੂੰ ਇੱਥੇ ਤੰਗ ਨਾ ਕਰੋ ਆ ਕੇ।
ਹਾਂ, ਇਹਨੂੰ ਨਾ ਕਰੋ ਪਟਰਾਣੀ ਨੂੰ ਤੰਗ, ਗੱਲਾਂ ਦੇਖ ਕਰਦਾ ਹੈ।
ਤੇ ਜਿਹੜੀ ਮੇਰੀ ਮਾਂ ਔਖੀ ਹੋਈ ਹੈ 40 ਸਾਲ, ਇਹ ਤੰਗ ਹੋਈ ਆ ਉਹ।
ਦੇਖ ਭਾਈ ਕਿੱਕਰ ਸਿਆਂ, ਮੁੰਡਾ ਕਹਿੰਦਾ ਕਿ ਤੂੰ ਸਾਡੀ ਮੇਰ ਨਹੀਂ ਕਰਾਉਂਦੀ। ਮੈਂ ਤੁਹਾਡੀ ਗੱਲ 'ਚ ਬੋਲਣਾ ਤਾਂ ਚਾਹੁੰਦੀ ਨੀ, ਪਰ ਮੈਂ ਤੈਨੂੰ ਐਂ ਕਹਿਣੀ ਆ ਵੀ ਜਾਂ ਤਾਂ ਤੂੰ ਉਦੋਂ ਵਾਅਦਾ ਨਾ ਕਰਦਾ ਮੁੰਡੇ ਨਾਲ, ਜਾਂ ਭਾਈ ਪੂਰਾ ਕਰ ਦੇ। ਹੁਣ ਤੂੰ ਵੇਖ ਲੈ ਵੀ ਤੂੰ ਘਾਟੇ 'ਚ ਜਾਣਾ ਹੈ ਕਿ ਲਾਡੀ ਨੇ ਘਾਟੇ 'ਚ ਜਾਣਾ ਹੈ।
ਉਹ ਭਾਈ ਬੰਤ, ਤੂੰ ਤਾਂ ਮੈਨੂੰ ਹੁਣ ਮੈਨੂੰ ਕਹਿਣ ਲੱਗ ਗਈ ਆ। ਹਜੇ ਤਾਂ ਇੱਕ ਦਿਨ ਹੋਇਆ ਸਾਡੇ ਘਰ ਵਸੇ ਨੂੰ ਹੁਣੇ।
ਲਾਡੀ ਤਾਂ ਘਾਟੇ 'ਚ ਹੀ ਆ, ਮੈਂ ਦੱਸਤਾ, ਇਹਨੇ ਘਰ ਵਸਾ ਲਿਆ ਚਾਚੇ ਨੇ, ਲਾਡੀ ਦਾ ਉਜੜੂ। ਮੈਂ ਜਾਊਂ ਪੇਕੇ ਆਪਦੇ।
ਚਾਚਾ, ਮੇਰੀ ਗੱਲ ਸੁਣ, ਮੈਂ ਤੇਰੇ ਮੂਹਰੇ ਬੰਨਦਾ ਹੱਥ, ਠੀਕ ਆ?
ਦੇਖ ਲਾ।
ਮੇਰਾ ਘਰ ਪੱਟਿਆ ਜਾਂਦਾਗਾ, ਉਧਰੋਂ ਪੱਟਿਆ ਜਾਂਦਾ ਮੇਰੀ ਭੈਣ ਦਾ ਘਰ, ਠੀਕ ਆ? ਉਧਰੋਂ ਬਾਈ ਕਹੀ ਜਾਂਦਾ ਵੀ ਜੇ ਆਹ ਗੱਲ ਹੋ ਗਈ ਵੀ ਤੇਰੇ ਵਾਲੇ 7 ਕਿੱਲੇ ਮੇਰੇ ਨਾਮ ਨਾ ਲੱਗੇ ਤਾਂ ਭੈਣ ਇੱਥੇ ਆ ਕੇ ਬੈਠ ਜੂਗੀ, ਸਾਡਾ ਘਰ ਨਾ ਪੱਟ।
ਐ ਕਿਵੇਂ ਆ ਕੇ ਬੈਠੂਗੀ?
ਉਹ ਮੈਨੂੰ ਤਾਂ ਤੁਹਾਡੇ 7 ਕਿੱਲਿਆਂ ਦੀ ਮੈਂ ਤਾਂ ਢੂਈ ਨਹੀਂ ਮਾਰਦਾ, ਗੱਲ ਤਾਂ ਗੱਲ ਜਿਹੜੀ ਮੈਂ ਮੂਹਰੇ ਜ਼ਬਾਨ ਕਰੀ ਸੀ ਆ, ਮੇਰੀ ਤਾਂ ਮੁੱਲ ਨਹੀਂ ਨਾ ਪਿਆ ਮੂਹਰੇ।
ਭਾਈ ਉਦੋਂ ਤੂੰ ਮਾੜਾ ਜਿਹਾ ਗੱਲ ਐਂ ਕਰ ਲੈਣੀ ਸੀ ਤੇ ਮੈਂ ਤਾਂ ਤੈਨੂੰ ਪਹਿਲੀ ਗੱਲ ਆ, ਹੁਣ ਵੀ ਨਹੀਂ ਮੁੱਕਰਦਾ ਕਿਸੇ ਗੱਲ ਤੋਂ, ਠੀਕ ਹੈ ਨਾ? ਪਰ ਮੈਂ ਆਪਦੀ ਰੋਟੀ ਦਾ ਹਿੱਲਾ ਆਪ ਕਰਨਾ ਸੀ, ਮੈਨੂੰ ਸੰਗ ਤੇ ਸ਼ਰਮ ਆਉਂਦੀ ਸੀ ਭਾਈ ਇਹਨਾਂ ਦੇ ਘਰੇ ਜਾਂਦਿਆਂ ਨੂੰ।
ਲੈ 40 ਸਾਲ ਤੱਕ ਤੈਨੂੰ ਸ਼ਰਮ ਆਈ ਨਹੀਂ ਹੈ, ਹੁਣ ਐਸ ਉਮਰੇ ਤੈਨੂੰ ਸ਼ਰਮ ਆਉਂਦੀ ਰੋਟੀ
ਵੇਖ, ਹਾਂ।
ਚਾਚਾ, ਪਹਿਲਾਂ ਪਹਿਲਾਂ ਤਾਂ ਤੂੰ ਘਰੇ ਜਾ ਕੇ ਰੋਟੀ ਖਾ ਕੇ ਆਉਂਦਾ ਹੁੰਦਾ
ਫੜਦੀ ਨੂੰ?
ਤੂੰ ਐ ਹਿਸਾਬ ਲਾ ਲਾ ਵੀ ਪੱਗ ਪਟਾਈ ਵੀ ਸੀ ਮੇਰੇ ਪਿਓ ਦੀ ਤੇ ਇਹਦੇ ਪਿਓ ਦੀ ਹੈ।
ਸੀਗਾ ਹੈ, ਤੇ ਹੁਣ
ਸਾਡੀ ਤਾਂ ਲਿਆ ਲਿਆ ਚ ਵੀ ਫਰਕ ਪਊ, ਰਿਸ਼ਤੇਦਾਰੀ 'ਚ ਵੀ ਪਊ ਤੇ ਇੱਥੇ ਵੀ ਪਊ। ਅਗਲਾ ਕੀ ਕਹੂ ਵੀ ਭਾਈ ਤੂੰ ਠੱਗੀ ਮਰਾਤੀ, ਆਪਦਾ ਹੋ ਕੇ ਠੱਗੀ ਮਰਾਤੀ।
ਸਹੀ ਗੱਲ ਹੈ ਭਾਈ, ਸਹੀ ਗੱਲ ਹੈ ਭਾਈ ਰਣਜੀਤ ਸਿੰਘ, ਚਾਰੇ ਪਾਸੇ ਬਦਨਾਮੀ ਤਾਂ ਤੇਰੀ ਐ। ਇਹਨਾਂ ਦਾ ਕੀ ਜਾਊ? ਚਾਚੇ ਨੇ ਵਿਆਹ ਕਰਾ ਲਿਆ, ਭਤੀਜਾ ਜ਼ਮੀਨ ਪਿੱਛੇ ਤੜਫੀ ਜਾਂਦਾ ਤੇ ਥੂ ਥੂ ਤਾਂ ਤੇਰੇ ਮੂੰਹ ਤੇ ਹੋਊਗੀ।
ਉਹ ਚਾਚੀ, ਏਦੂ ਉੱਤੇ ਬਦਨਾਮੀ ਕੀ ਹੂ? ਜਿਵੇਂ ਜਿਵੇਂ ਰਿਸ਼ਤੇਦਾਰਾਂ ਨੂੰ ਪਤਾ ਲੱਗੀ ਜਾਂਦਾ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾਂਦਾ ਹੈ, ਮੇਰੀ ਤਾਂ ਬਦਨਾਮੀ ਹੋਈ ਪਈ ਆ, ਅਗਲਾ ਤਾਂ ਮੈਨੂੰ ਕਹੂਗਾ ਕਿ।
ਸਹੀ ਗੱਲ ਹੈ ਭਾਈ, ਕਹਿੰਦਾ ਕਹਾਉਂਦਾ ਸੀ ਤੂੰ, ਇਹਨਾਂ ਨੇ ਤਾਂ ਚੱਪਣ ਚ ਨੱਕ ਡਬੋਤਾ ਤੇਰਾ।
ਚਾਚਾ, ਜੇ ਬਾਈ ਦੀ ਬਦਨਾਮੀ ਹੈ ਨਾ ਤਾਂ ਬਾਈ ਬਦਨਾਮੀ ਤੇਰੀ ਵੀ ਉਨੀ ਹੀ ਹੈ। ਤੈਨੂੰ ਮੈਂ ਸਹੀ ਗੱਲ ਦੱਸਤੀ, ਠੀਕ ਹੈ? ਕਿੱਥੇ ਜਾਏਗਾ, ਕਿਹਨੂੰ ਮੂੰਹ ਦਿਖਾਏਗਾ ਪਿੰਡ ਦੇ ਵਿੱਚ, ਉਹ ਗੱਲ ਸੋਚ ਤੂੰ। ਸਾਨੂੰ ਵੀ ਨਹੀਂ ਮੂੰਹ ਦਿਖਾਉਣ ਜੋਗਾ ਛੱਡਿਆ ਤੂੰ ਤਾਂ।
ਚਾਚੇ ਨੂੰ ਤਾਂ ਸ਼ਰਮ ਹੈ ਨਹੀਂ, ਇਹ ਤਾਂ ਕਿੱਲੇ ਤੇ ਟੰਗਦੀ, ਇਹਨੂੰ ਕੋਈ ਮਤਲਬ ਨਹੀਂ ਹੈਗਾ ਲੋਕਾਂ ਦਾ।
ਹੂੰ।
ਹਾਂ।
ਉਹ ਭਾਈ ਤੂੰ ਮੇਰੇ ਮੂਹਰੇ ਸ਼ਰਮ ਦੀ ਗੱਲ ਕਰਦੀ, ਆਪ ਤੂੰ ਨੰਗੇ ਸਿਰ ਬੈਠੀ ਹੈ ਮੇਰੇ ਮੂਹਰੇ, ਫਿਰ ਤੂੰ ਗੱਲ ਕਹੋਂਗੀ ਵੀ ਐਂ ਕਹਿੰਦਾ ਹੈਗਾ ਚਾਚਾ ਹੈ। ਮੇਰੀ ਗੱਲ ਸੁਣ ਬਈ, ਮੈਂ ਭਰਾ ਦੀ ਇਹਨਾਂ ਦੀ ਕੀ ਬੇਇੱਜ਼ਤੀ ਕਰਾਤੀ? ਆ ਜੇ ਡੌਂਡੀ ਪਾ ਕੇ ਜਿਹੜਾ ਹੁਣ ਇਹ ਸਾਰੇ ਪਿੰਡ 'ਚ ਦਿਖਾਈ ਜਾਂਦੇ, ਮੈਂ ਇਹ ਗੱਲ ਕੀਤੀ ਸੀ ਲੋਕਾਂ ਨੂੰ? ਮੈਂ ਚੁੱਪ ਕਰਕੇ ਅਸੀਂ ਭਾਈ ਅੰਦਰ ਆ ਕੇ ਤੇ ਆਪਦਾ ਘਰ ਵਸਾ ਲਿਆ ਮੈਂ।
ਚਾਚਾ, ਤੇਰਾ ਹੱਕ ਬਣਦਾ ਸੀ ਕੋਈ ਸਾਡੇ ਨਾਲ ਰਾਏ ਮਸ਼ਵਰਾ ਕਰਨ ਦਾ ਹੈ, ਕੋਈ ਸਾਨੂੰ ਦੱਸਦਾ ਪੁੱਛਦਾ, ਕੋਈ ਆਪਾਂ ਰਾਏ ਕਰਦੇ।
ਨਾ ਚਾਚਾ,
ਐਂ ਥੋੜਾ ਹੀ ਆ ਵੀ ਤੂੰ ਵਿਆਹ ਕਰਾ ਲਿਆ ਤੇ ਲਿਆ ਕੇ ਬਾੜ ਲਈ, ਕੀ ਪਤਾ ਕਿੱਥੋਂ ਲਿਆਇਆ ਕਿੱਥੋਂ ਨਹੀਂ ਲਿਆਇਆ ਤੂੰ।
ਚਾਚਾ ਮੇਰੀ ਗੱਲ ਸੁਣ, ਜਦੋਂ ਭੈਣ ਦਾ ਵਿਆਹ ਕਰਾਇਆ ਤੇਥੋਂ ਪੁੱਛਿਆ ਨਾ, ਸਾਰੀ ਰਾਇਵਤੀ ਲਈ ਹੈ ਨਾ, ਠੀਕ ਹੈ?
ਮੈਂ ਹੀ ਕੀਤਾ ਸੀ ਉਹ ਵੀ, ਮੈਂ ਹੀ ਕੀਤਾ ਸੀ ਨਾ।
ਹਾਂ, ਕੀਤਾ ਸੀ ਨਾ। ਜਦੋਂ ਮੈਂ ਵਿਆਹ ਕਰਾਇਆ ਤੇਥੋਂ ਪੁੱਛ ਕੇ ਕਰਾਇਆ ਨਾ, ਸਾਰਾ ਕੁਝ ਤੂੰ ਨਾਲ ਲਾ ਕੇ ਕਰਿਆ ਕਿ ਨਹੀਂ ਕਰਿਆ? ਤੇ ਫਿਰ ਤੇਰਾ ਹੱਕ ਨਹੀਂ ਸੀ ਬਣਦਾ।
ਉਹ ਯਾਰ ਮੈਂ ਵੀ ਹੁਣ ਆਪਦਾ ਵਸਾਉਣਾ ਸੀ।
ਹਾਂ, ਵਸਾਉਣਾ ਸੀਗਾ।
ਚੱਲ ਫਿਰ ਤੂੰ ਭਾਈ ਜਿਹੜੀ ਜ਼ਬਾਨ ਕੀਤੀ ਐ, ਉਹ ਜ਼ਬਾਨ ਤੋਂ ਨਾ ਭੱਜ, ਮੈਂ ਤੈਨੂੰ ਦੱਸਾਂ।
ਬਸ ਫਿਰ ਜੇ ਤੂੰ ਵਸਾਉਣਾ ਸੀ ਤਾਂ
ਭੱਜ ਗਿਆ ਤਾਂ।
ਉਹ ਭਾਈ ਮੈਂ ਕਿੱਥੇ ਭੱਜ ਗਿਆ?
ਤੇਰਾ ਪੱਟ ਕੇ ਨਹੀਂ ਵਸਾਉਣਾ।
ਮੈਨੂੰ ਬੋਲਣ ਦਾ ਤੁਸੀਂ ਮੌਕਾ ਨਹੀਂ ਦਿੱਤਾ, ਆਪਦੀਆਂ ਗੱਲਾਂ ਕਰੀ ਜਾਂਦੇ ਹੋ।
ਬੋਲਣ ਨੂੰ ਕੁਛ ਹੈਗਾ ਚਾਚਾ ਤੇਰੇ ਕੋਲ?
ਚਾਚਾ, ਮੈਂ ਤੈਨੂੰ ਸਿੱਧੀ ਜੀ ਗੱਲ ਦੱਸਦੀ, ਠੀਕ ਹੈ ਨਾ? ਮੈਨੂੰ ਤਾਂ ਜ਼ਮੀਨ ਚਾਹੀਦੀ ਆ, ਠੀਕ ਹੈ, 7 ਕਿੱਲੇ, ਕਿਉਂਕਿ ਮੈਂ ਤੇਰੀ ਪਿਓ ਵਾਂਗੂ ਸੇਵਾ ਕਰੀ ਹੈ। 40 ਸਾਲ ਹੋ ਗਏ, 40 ਸਾਲ, ਦੇਖ ਲੈ ਹੁਣ ਤੂੰ ਆਪ।
ਉਹ ਭਾਈ ਮੈਂ ਤੁਹਾਡੀ ਗੱਲ ਤੋਂ ਭੱਜਿਆ? ਤੁਹਾਨੂੰ ਜ਼ਮੀਨ ਤੁਹਾਨੂੰ ਕਿਹਾ ਸੀ ਨਾ, ਜ਼ਮੀਨ ਤੁਹਾਡੀ ਹੈ, ਬਾਕੀ ਗੱਲ ਜਿਹੜੀ ਰਹੀ ਉਹ ਮੈਂ ਜੀਤੋ ਨਾਲ ਗੱਲਬਾਤ ਕਰਕੇ ਆਦਾ ਤੁਹਾਨੂੰ ਦੱਸ ਦੂੰ।
ਅੱਛਾ, ਅੱਜ ਜੀਤੋ ਆ ਗਈ ਤੇਰੇ ਨਾਲ ਗੱਲਬਾਤ ਕਰਨ ਵਾਲੀ। ਅੱਗੇ ਮੈਨੂੰ ਪੁੱਛ ਗੱਲ ਕਰਦਾ ਸੀ, ਇਹ ਕੌਣ ਹੁੰਦੀ ਆ ਗੱਲ ਕਰਨ ਵਾਲੀ?
ਉਹ ਭਾਈ ਹੁਣ ਸਾਰਾ ਕੁਝ ਹੀ ਇਸ ਘਰ ਦਾ।
ਨਹੀਂ ਜੀ, ਜਿਵੇਂ ਚਾਹੁੰਦੇ ਆ ਨਾ ਜੀ ਉਵੇਂ ਕਰ ਲਓ। ਜੇ ਇਹਨਾਂ ਨੂੰ ਜ਼ਮੀਨ ਦੀ ਲੋੜ ਹੈ ਇਹਨਾਂ ਨੂੰ ਹੀ ਦੇ ਦਿਓ, ਆਪਾਂ ਨੂੰ ਨਹੀਂ ਜ਼ਮੀਨ ਦੀ ਲੋੜ।
ਬਹਿ ਜਾ ਨੀ ਬਹਿ ਜਾ ਚੁੱਪ ਕਰਕੇ, ਮੈਨੂੰ ਕੋਈ ਲੋੜ ਨਹੀਂ ਤੇਰੀ ਹਮਦਰਦੀ ਦੀ। ਤੂੰ ਕੌਣ ਹੁੰਨੀ ਆ? ਇਹ ਜ਼ਮੀਨ ਮੇਰੀ ਆ ਤੇ ਮੇਰੀ ਰਹੂਗੀ। ਆਈ ਇਹ ਬਾਹਲੀ ਮਿੱਠੀਆਂ ਮਾਰਨ ਵਾਲੀ।
ਭਾਈ ਦੇਖਿਆ ਕਿਵੇਂ ਬੋਲਦੀ ਹੈ? ਫਿਰ ਤੁਸੀਂ ਕਹੋਗੇ ਵੀ ਮੈਂ ਬੋਲਦਾ ਇਹਨੂੰ, ਉਹਨੂੰ ਗੁੱਸੇ ਕਰਤਾ ਨਾ ਮਿੰਟ 'ਚ ਦੀ।
ਬਹਿ ਜਾ ਬਹਿ ਜਾ, ਆਇਆ ਜਿਆਦੇ ਹਮਦਰਦੀ ਕਰਦਾ ਹੈ।
ਚਾਚਾ ਤੈਨੂੰ ਉਹਦਾ ਗੁੱਸਾ ਦਿਖਣ ਲੱਗ ਗਿਆ, ਅਸੀਂ ਗੁੱਸੇ ਹੋਏ ਬੈਠੇ ਤੇਰੇ ਆਪ ਜਿਨ੍ਹਾਂ ਨੇ ਤੈਨੂੰ ਸਾਂਭਿਆ ਅਜੇ ਤੱਕ, ਉਹਨਾਂ ਦਾ ਗੁੱਸਾ ਤੈਨੂੰ ਦਿਖਦਾ ਨਹੀਂਗਾ। ਇੱਕ ਮਿੰਟ 'ਚ ਤੈਨੂੰ ਉਹਦਾ ਗੁੱਸਾ ਪਤਾ ਲੱਗ ਗਿਆ।
ਯਾਰ ਹੁਣ ਮੇਰੀ ਗੱਲ ਸੁਣੋ, ਮੇਰਾ ਪਰਿਵਾਰ ਆ ਉਹ, ਉਹਨੂੰ ਮੈਂ ਕਿਵੇਂ ਗੱਲ ਕਹਾ ਲੂੰਗਾ?
ਹਾਂ, ਉਹ ਪਰਿਵਾਰ ਹੈ, ਆਪਾਂ ਨਹੀਂ ਪਰਿਵਾਰ ਇੰਨੇ ਸਾਲ
ਅਸੀਂ
ਤੇ ਮਰ ਜਾ ਚੱਪੜ ਕੇ
ਹੈਗਾ।
ਸ਼ਰੀਕ ਹੋ ਗਏ।
ਨੱਕ ਡਵਾ ਕੇ। ਵੇ ਉਹ ਤੇਰੇ ਮੂੰਹ ਤੇ ਬੁਰਕੀਆਂ ਪਾਉਂਦਾ ਹੁੰਦਾ ਸੀ, ਉਹਦੀ ਤੂੰ ਕਦਰ ਨਹੀਂ ਜਾਣੀ। ਆ ਅੱਜ ਨਵੀਂ ਲਿਆਂਦੀ ਦੀ ਕਦਰ ਇਹ ਮੰਨਣ ਲੱਗ ਗਿਆ।
ਉਹ ਟੱਬਰ ਹੋ ਗਿਆ, ਪਰਿਵਾਰ ਹੋ ਗਿਆ, ਆਪਾਂ ਬਗਾਨੇ ਹੋ ਗਏ ਸ਼ਰੀਕ।
ਹਾਂ
ਨਹੀਂ ਇਹ ਤਾਂ ਉਹ ਗੱਲ ਹੋ ਗਿਆ ਆ ਕਿ ਕੱਲ ਦੀ ਭੂਤਨੀ ਸਿਵਿਆਂ ਚ ਅੱਧ ਹੈ।
ਹਾਂ, ਗੱਲਾਂ ਦੇਖ ਕਰਦਾ ਹੈ।
ਕਿਸੇ ਗੱਲਬਾਤ ਦਾ ਤਾਂ ਕਿੱਕਰ ਸਿਆਂ ਨੂੰ ਪਤਾ ਨਹੀਂ, ਤੇ ਬੋਲ ਗਈ ਦੇਖ ਲੈ ਕਿੱਡੀ ਗੱਲ, ਕਹਿੰਦੀ ਜ਼ਮੀਨ ਦੇ ਦੇ ਇਹਨਾਂ ਨੂੰ, ਇਹ ਕਿਹੜਾ ਭਾਈ ਮੰਗਤੇ ਆ।
ਕਿੱਡੀ ਗੱਲ।
ਭਾਈ ਤੁਹਾਨੂੰ ਪੱਖ ਦੀ ਗੱਲ ਕਰਕੇ ਗਈ ਹੈ, ਜਿਹੜੀ ਚੀਜ਼ ਇਹ ਚਾਹੁੰਦੇ ਆ ਉਹੀ ਗੱਲ ਕਰਕੇ ਗਈ ਹੈ, ਉਹ ਕਿਹੜਾ ਕੁਝ ਹੋਰ।
ਅੱਜ ਹੀ ਕਹਿੰਦੀ ਆ ਅਗਲੀ, ਅੱਜ ਕਹਿੰਦੀ ਆ।
ਹਾਂ
ਹਾਂ ਅੱਛਾ,
ਚਾਚਾ ਤੂੰ ਤਾਂ ਕਰ, ਮੇਰੀ ਗੱਲ ਸੁਣ, ਜਿਵੇਂ ਤੈਨੂੰ ਕਿਹਾ ਨਾ ਉਵੇਂ ਕਰ,
ਉਹ ਭਾਈ ਮੇਰੀ ਸੁਣੋ ਗੱਲ, ਮੈਂ ਤਾਂ ਸਿੱਧੀ ਗੱਲ ਇੱਕ ਮੰਗਾਉਣਾ, ਜੇ ਤਾਂ ਚਾਹ ਪਾਣੀ ਪੀਣਾ ਤਾਂ ਬੈਠ ਜਾਓ, ਨਹੀਂ ਉਹ ਪਿਆ ਰਸਤਾ।
ਲੈ ਸਾਨੂੰ
ਲੈ ਦੇਖ
ਠੀਕ ਹੈ ਨਾ?
ਕੀ ਲੋੜ ਹੈ ਚਾਹ ਪਾਣੀ ਪੀਣ ਦੀ?
ਦੇਖ ਲੈ ਹੁਣ
ਗੱਲਾਂ ਦੇਖ ਕਰਦਾ ਹੈ।
ਹੋਰ ਕੀ ਗੱਲ ਕਰਾਂ ਨਾ, ਕੀ ਖੜਨ ਵਾਸਤੇ ਕੀ ਗੱਲ ਕੀਤੀ ਹੈ?
ਦੇਖ ਲੈ ਹੁਣ ਖੜਦਾ ਗੱਲ ਤੇ, ਖੜਦਾ ਗੱਲ ਤੇ ਹੈ।
ਮੈਂ ਹੁਣ ਉਹ ਦੱਸ ਕੀ ਕਰਾਂ ਯਾਰ, ਮੈਂ ਘੰਟਾ ਹੋ ਗਿਆ ਤੁਹਾਡੀਆਂ ਸੁਣੀ ਜਾਂਦੀਆਂ।
ਉਹ ਚਾਚਾ ਤੂੰ ਸਿਆਣਾ ਪੈਣਾ ਸੀ ਘਰ 'ਚ, ਜੇ ਤੂੰ ਵਿਆਹ ਕਰਾਉਣਾ ਸੀ ਪਹਿਲਾਂ ਇਹਨਾਂ ਦੇ ਸਿਰ ਤੇ ਹੱਥ ਕਿਉਂ ਧਰਿਆ?
ਚਾਚਾ
ਪਹਿਲਾਂ ਕਰਾਉਣਾ ਸੀ ਉਹ।
ਉਹ ਆਦੀ ਸੱਸ ਨੂੰ ਪੁੱਛ ਹੁਣ, ਉਹਨੇ ਮੇਰਾ ਹੋਣ ਦਿੱਤਾ, ਫਿਰ ਮੈਂ ਕਹਿੰਦਾ ਨਾ ਬੋਲਣਾ ਤੁਹਾਡੇ ਸਾਹਮਣੇ।
ਚਾਚਾ ਗੱਲ ਸੁਣ, ਬਾਹਲੀ ਬਕਵਾਸ ਕਰਨ ਦੀ ਲੋੜ ਨਹੀਂ।
ਦੇਖ ਕਿਵੇਂ ਚਾਵਰ ਚਾਵਰ ਜੀਭ ਚਲਾਉਂਦਾ ਹੈ।
ਮੇਰੀ ਗੱਲ ਸੁਣ ਲੈ, ਠੀਕ ਆ?
ਹਾਂ, ਸੱਸ ਨੂੰ ਪੁੱਛ ਸ਼ਰਮ।
ਅਸੀਂ ਇੱਥੇ ਚਾਹ ਪਾਣੀ ਚੂਹ ਪਾਣੀ ਨਹੀਂ ਪੀਣਾ, ਤੈਨੂੰ ਮੈਂ ਸਿੱਧੀ ਗੱਲ ਦੱਸਦੀ, ਚੁੱਪ ਚਾਪ ਬੰਦੇ ਦਾ ਪੁੱਤ ਬਣ ਕੇ ਜ਼ਮੀਨ ਲਵਾ ਦੇ, ਨਾ ਨਹੀਂ ਮੈਂ ਲਵਾਉਣੀ ਜਾਣਦਾ।
ਹਾਂ ਦੇਖ ਸ਼ਰਮ ਹੀ ਨਹੀਂ ਮੰਨਦਾ ਜਮਾਈ ਨੂੰ ਕੀ ਗੱਲ ਕਹਿੰਦਾ।
ਕੋਈ ਗੱਲ ਨਹੀਂ, ਦੇਖ ਲਾਂਗੇ ਅਸੀਂ, ਜਿਵੇਂ ਸਾਥੋਂ ਲੋਟ ਆਇਆ ਉਵੇਂ ਕਰ
ਹਾਂ
ਮੈਂ ਕਹੀ ਨਾ ਕਾਹਨੂੰ ਕਾਹਨੂੰ ਮੈਂ ਪਿਓ ਵਾਂਗੂ
ਲਾਂਗੇ, ਜ਼ਮੀਨ ਥੋੜਾ ਜਾਣ ਦੇਵਾਂਗੇ, ਬੇਇੱਜ਼ਤੀ ਨਹੀਂ ਹੋਣ
ਜਾ ਵਗ ਜਾ,
ਸਮਝਿਆ,
ਦਿੰਦਾ ਮੈਂ ਆਪਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ।
ਮੈਂ ਤੈਨੂੰ ਪਿਓ ਵਾਂਗੂ ਸਮਝਿਆ ਸੀ, ਪਰ ਤੂੰ ਕੀਤੀ ਨਹੀਂ। ਦੇਖੀ ਹੁਣ ਬਣਦਾ ਕੀ ਹੈਗਾ।
ਇਹ ਨਹੀਂ ਹੁਣ ਪਿਓ ਵਾਲੇ ਲੱਛਣ ਕਰਦਾ, ਹੁਣ ਗੋਡੇ ਥੱਲੇ ਲੈ ਲੈ ਇਹਨੂੰ ਚੌਰੇ ਨੂੰ।
ਚੱਲ ਕੋਈ ਨੀ, ਮਾੜਾ ਜਿਹਾ ਤੂੰ ਵੀ ਟਿਕਾ ਰੱਖ, ਸਹੀ ਮਤੇ ਨਾਲ ਗੱਲ ਕਰ।
ਜੀਤੋ
ਹਾਂਜੀ।
ਆਜੋ ਆਜੋ, ਮੈਨੂੰ ਨੀ ਲੱਗਦਾ ਭਾਈ ਤੁਹਾਡੇ ਕੁਛ ਪੱਲੇ ਪੈ ਜੂਗਾ।
ਪੱਲੇ ਤਾਂ ਪਊਗਾ ਹੀ ਮਾਸੀ, ਤੂੰ ਦੇਖੀ ਜਾਈ ਬਣਦਾ ਕੀ ਹੈਗਾ ਹੁਣ।
ਬੋਲਦਾ ਤਾਂ ਦੇਖ ਕਿਵੇਂ ਆ।
ਨਾ ਮੇਰੀ ਗੱਲ ਸੁਣ, ਹੁਣ ਅਗਲੇ ਨਾਲ ਰੌਲਾ ਪਾਉਣ ਦੀ ਕੀ ਲੋੜ ਆ? ਜੇ ਤੁਸੀਂ ਪਹਿਲਾਂ ਹੀ ਹੱਥ ਵੱਢ ਕੇ ਰੱਖੇ ਹੁੰਦੇ ਆ ਨੌਬਤ ਹੀ ਨਹੀਂ ਆਉਂਦੀ ਸੀ।
ਪੁੱਤ ਇਹਨੂੰ ਬਥੇਰਾ ਸਮਝਾਇਆ ਸੀ, ਇਹਨੇ ਇੱਕ ਨਹੀਂ ਮੰਨੀ।
ਹੱਥ ਕਿਵੇਂ ਵੱਢ ਲੈਂਦੇ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਮੈਂ ਨਾਲੇ ਕਿਹਾ, ਮੈਂ ਕਿਹਾ ਵਸੀਅਤ ਹੀ ਕਰਾ ਲਾ ਤੂੰ ਨਾ।
ਉਹ ਬੇਬੇ
ਮੈਂ ਤੁਹਾਨੂੰ ਦੱਸਤਾ ਮੰਮੀ, ਮੇਰੀ ਸੁਣ ਲਓ ਗੱਲ, ਜੇ ਮੇਰੀ ਨੀਵੀਂ ਪੈ ਗਈ ਨਾ ਇਹਨੂੰ ਮੈਂ ਲੈ ਕੇ ਜਾਊਂ ਭਾਈ, ਤੁਹਾਡੇ ਬਾਹਰ ਚ ਬੈਠੂ ਆ ਕੇ।
ਹਾਂ
ਮੈਂ ਦੱਸਤਾ, ਮੇਰੀ ਤਾਂ ਬਣੀ ਵੀ ਆ ਪਿੰਡ 'ਚ, ਮੇਰੇ ਵੱਲ ਤਾਂ ਕੋਈ ਅੱਖ ਪੱਟ ਕੇ ਨਹੀਂ ਝਾਕਦਾ ਆ, ਤੁਸੀਂ ਨੀਵੀਂ ਪਵਾਉਂਗੇ ਮੇਰੀ।
ਉਹ ਬਾਈ ਨਹੀਂ ਨਹੀਂ, ਉਹ ਨਹੀਂ ਨਹੀਂ ਪੈਂਦੇ।
ਪੁੱਤ ਤੇਰੇ ਸਾਹਮਣੇ ਥੋੜੀ ਕੁੱਤੇ ਖਾਣੀ ਕਰੀ ਉਹਦੀ। ਉਹ ਦੇਖ ਲੈ ਕੱਲ ਦੀ ਆਈ ਦੀ ਆ ਕਿ ਹਜੇ ਮੈਂ ਉਹਦੀ ਰਾਏ ਲੈਣਾ, ਸ਼ਰਮ ਨਹੀਂ ਆਉਂਦੀ।
ਨਹੀਂ ਵੇਖ ਲੈ ਤੜਕਿਆ ਫਿਰਦਾ।
ਸਾਰਾ ਦਿਨ ਚਾਚੇ ਦੇ ਅੱਗੇ ਪਿੱਛੇ
ਹਾਂ
ਤੁਸੀਂ ਐਂ ਹਿਸਾਬ ਲਾ ਲਓ ਮਾੜਾ ਜਿਹਾ ਹੈ, ਵੀ ਕਿਵੇਂ ਦੜਕ ਦੜਕ ਬੋਲਦਾ ਭਾਈ।
ਤੁਰਿਆ ਫਿਰਦਾ ਰਹਿੰਦਾ।
ਮੈਂ ਕੀ ਕਰਤਾ? ਮੈਂ ਆਏ ਨਹੀਂ ਸ਼ਰਮ ਆਂਦਾ ਵੀ ਮੇਰੀ ਦਾੜੀ ਚਿੱਟੀ ਹੋਈ ਵੀ ਆ।
ਸਾਰਾ ਕੰਮ ਤਾਂ ਤੇਜੇ ਨੇ ਕਰਾਇਆ ਬੇਬੇ, ਠੀਕ ਹੈ? ਜੇ ਉਹ ਤੇਜੇ ਦੀ ਸੰਗੀ ਨਾ ਪੱਟੀ ਨਾ ਮੈਂ ਜਾ ਕੇ ਫੇਰ ਦੇਖੀ ਕਿਆ ਕੁਝ ਬਣਦਾ।
ਤੂੰ ਤੇਜੇ ਨੂੰ ਭਾਲ ਕਿੱਥੇ ਆ?
ਹਾਂ, ਭਾਲੂਗਾ ਹੀ, ਇੱਥੇ ਫਿਰਦਾ ਹੋਊਗਾ ਪਿੰਡ 'ਚ ਹੁਣ।
ਨਹੀਂ, ਤੇਜੇ ਦਾ ਤੁਸੀਂ ਕੀ ਕਰੋਗੇ ਹੁਣ?
ਹੋਰ ਕਿੱਥੇ ਜਾਣਾ?
ਤਾਂ ਵਿਚੋਲਾ ਕਰੇ ਕਰਾਏ।
ਨਾ ਵਿਚੋਲਾ, ਵਿਚੋਲੇ ਦਾ ਹੱਕ ਨਹੀਂ ਬਣਦਾ ਸੀ ਇਹਨੂੰ ਦੱਸਣ ਦਾ ਵੀ ਭਾਈ ਤੇਰੇ ਚਾਚਾ ਆਹ ਕੰਮ ਕਰਦਾ ਫਿਰਦਾ?
ਲੱਗੂਗਾ ਚਾਚੀ ਕਿੱਥੋਂ ਆਈ ਆ, ਕਿੱਥੋਂ ਦੀ ਆ, ਕਿਵੇਂ ਆ, ਕਿਵੇਂ ਨਹੀਂ।
ਚੱਲ ਕਿੱਥੋਂ ਦੀ ਨੂੰ ਤੂੰ ਕੱਢ ਕੇ ਹੁਣ ਕੀ ਕਰ ਲੇਂਗੀ?
ਚੱਲ ਆ ਜਾਓ ਇੱਥੇ ਗਲੀ 'ਚ ਨਾ ਜਲੂਸ ਕੱਢੋ।
ਗਲੀ 'ਚ ਕੀ, ਪਿੰਡ 'ਚ?
ਤੁਹਾਡਾ ਨਹੀਂ ਜਲੂਸ ਤਾਂ ਮੇਰਾ ਨਿਕਲ ਗਿਆ।
ਉਹ ਬਈ ਮੈਂ ਜਦੋਂ ਮੈਂ ਇਹਨੂੰ ਕਹਿਤਾ, ਬੰਦਿਆਂ ਨੂੰ ਕਹਿਤਾ ਵੀ ਜੇ ਤੂੰ ਸਿੱਧੇ ਹਿਸਾਬ ਨਾਲ ਜ਼ਮੀਨ ਨਹੀਂ ਦੇਣੀ ਤਾਂ ਮੈਂ ਟੇਢੇ ਹਿਸਾਬ ਨਾਲ ਲੈਣੀ ਜਾਣਾ।
ਮੇਰੀ ਗੱਲ ਸੁਣ, ਉਦੋਂ ਤਾਂ ਤੁਸੀਂ ਨਾਲ ਜਾ ਜਾ ਬੈੱਡ ਲਏ ਆ, ਅਲਮਾਰੀਆਂ ਲਈਆਂ ਹੈ, ਪੇਟੀਆਂ ਲਈਆਂ, ਸਮਾਨ ਤਾਂ ਤੁਸੀਂ ਜਿਹੜੀ ਚੀਜ਼ ਤੇ ਹੱਥ ਧਰਿਆ ਉਹ ਦਵਾਇਆ ਮੈਂ।
ਗੱਡੀ ਵੀ ਲਈ ਬਈ।
ਨਾ ਸਾਡਾ ਕਿਹੜਾ ਨੱਕ ਨਹੀਂ ਵੱਢਿਆ ਗਿਆ ਭੈਣੇ? ਤੂੰ ਮੇਰੀ ਗੱਲ ਸੁਣ ਬੰਤ।
ਨਹੀਂ ਸੀ।
ਨਹੀਂ, ਤੁਹਾਨੂੰ ਐ ਪਤਾ ਨਹੀਂ ਵੀ ਅਸੀਂ ਕਿਸੇ ਦੀ ਜ਼ਮੀਨ ਤੇ ਛਾਲਾਂ ਮਾਰਦੇ ਆ? ਜੇ ਤੁਸੀਂ ਛਾਲਾਂ ਮਾਰਦੇ ਹੋ, ਪਹਿਲਾਂ ਉਹਦਾ ਹੱਲ ਤਾਂ ਕਰਕੇ ਰੱਖੋ।
ਕਿਸੇ ਦਾ ਅਸੀਂ ਸਮਝੇ ਨਹੀਂ, ਇਸ ਤਾਂ ਆਪਦੇ ਸਮਝੇ ਸ਼ੁਰੂ ਤੋਂ, ਤਾਂ ਕਦੇ ਕਿਸੇ ਸਮਝੇ
ਇਹ ਸਾਰੇ ਪਿੰਡ ਨੂੰ ਹਿਸਾਬ ਇਹਨੇ ਤਾਂ ਕਹਿਣਗੇ ਚੌੜੇ ਹੋਏ ਫਿਰਦੇ ਸੀ ਚਾਚੇ ਦੀ ਜ਼ਮੀਨ ਤੇ, ਆਹ ਦੇਖ ਲੈ ਕੱਛ ਚੋਂ ਮੂੰਗਲਾ ਕੱਢ ਮਾਰਿਆ ਅਗਲੇ ਨੇ।
ਜਦੋਂ ਤੁਸੀਂ ਰੋਟੀਆਂ ਚੋਪੜ ਚੋਪੜ ਦਿੱਤੀਆਂ ਉਹਨੂੰ, ਠੀਕ ਆ, ਤੇ ਉਹਦਾ ਵੀ ਹੱਕ ਬਣਦਾ ਸੀ, ਉਹ ਤੋਂ ਪਹਿਲਾਂ ਹੀ ਤੁਹਾਡੇ ਨਾਂ ਕਰਾਉਂਦਾ ਉਹ ਸਾਰਾ ਕੁਝ, ਉਹਦੇ ਪਹਿਲਾਂ ਹੀ ਮਨ ਚ ਚੋਰ ਸੀ।
ਕੋਈ ਨਾ, ਕੁੱਚ ਦੇਣਗੇ ਜਿੰਨ ਤਾਂ ਛੱਡਣਾ ਨਹੀਂ ਤੇਜੇ ਨੂੰ ਤਾਂ।
ਤੇਜੇ ਨਾਲ ਗੱਲ ਕਰਨੀ ਪਊ।
ਤੂੰ ਦੇਖੀ ਤਾਂ ਜਾਈ।
ਚੱਲ ਕੋਈ ਗੱਲ ਨਹੀਂ ਹੁਣ, ਠੀਕ ਆ?
ਕੀ ਕਹਿ ਲੋਗੇ?
ਐਵੇਂ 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 ਬਲੱਡ ਨਾ ਵਧਾਓ, ਮੈਂ ਆਪੇ ਗੱਲ ਕਰ ਲੂੰਗਾ।
ਨਹੀਂ ਤੇਜੇ ਨੂੰ ਕੀ ਕਹਿ ਲੋਗੇ? ਤੇਜੇ ਦਾ ਹੱਕ ਨਹੀਂ ਸੀ ਇੱਕ ਵਾਰ ਗੱਲ ਕਰਨ ਦਾ ਘਰੇ ਆ ਕੇ?
ਨਹੀਂ, ਉਹ ਤਾਂ ਭੈਣੇ ਸਾਫ ਪਾਉਣੀ ਸੀ, ਪਵਾ ਲਈ, ਹੁਣ ਤੁਸੀਂ ਕਿੱਥੇ ਭਾਲ ਲਓਗੇ?
ਜੀਤੋ, ਤੂੰ ਕਿਉਂ ਰੋਈ ਜਾਂਦੀ ਹੈ? ਮੈਂ ਤੈਨੂੰ ਕੁਛ ਆਖਿਆ ਭਲਾ ਦੀ? ਚਲੋ ਜਿਵੇਂ ਕਹਿ ਗਏ ਕਰ ਗਏ, ਕਰ ਜਾਣ ਦੇ।
ਨਹੀਂ ਜੀ, ਮੈਂ ਕੁਛ ਨਹੀਂ ਬੋਲੀ ਉਹਨਾਂ ਨੂੰ, ਫਿਰ ਵੀ ਉਹ ਮੈਨੂੰ ਇੰਨਾ ਭੱਜ ਭੱਜ ਕੇ, ਮੈਂ ਤਾਂ ਉਹਨਾਂ ਦੇ ਪੱਖ ਦੀ ਹੀ ਗੱਲ ਕੀਤੀ ਸੀ।
ਚੱਲ ਕੋਈ ਗੱਲ ਨਹੀਂ, ਤੂੰ ਐਵੇਂ ਦਿਲ ਤੇ ਨਾ ਲਾ, ਉਹਦਾ ਸੁਭਾਅ ਹੀ ਇਹੋ ਜਿਹਾ। ਮੈਨੂੰ ਪਤਾ ਹੀ ਸੀ, ਮੈਂ ਤੈਨੂੰ ਕਿਹਾ ਨਹੀਂ ਸੀਗਾ, ਉਹ ਤਾਂ ਕਹਿਣਗੇ ਇਹੋ ਜਿਹਾ ਕੁਛ ਹੈ।
ਮੈਂ ਫਿਰ ਮਾੜੀ ਕੋਈ ਗੱਲ ਕੀਤੀ ਆ? ਉਹਨਾਂ ਦੇ ਪੱਖ ਦੀ ਹੀ ਕੀਤੀ ਆ ਨਾ। ਫਿਰ ਵੀ ਮੈਨੂੰ ਇੰਨਾ ਭੱਜ ਭੱਜ ਕੇ ਪੈ ਗਏ।
ਚੱਲ ਕੋਈ ਗੱਲ ਉਹ ਕੋਈ ਨਹੀਂ, ਹੁਣ ਅਗਲੇ ਨੂੰ ਪਤਾ ਲੱਗਦਾ ਨਾ ਵੀ ਭਾਈ ਇਹ ਸ਼ਰੀਕ ਨੇ ਆਪਦਾ ਘਰ ਬੰਨ ਲਿਆ, ਤਾਂ ਕਰਕੇ ਬੋਲਦੇ। ਤੂੰ ਫਿਕਰ ਨਾ ਕਰ, ਮੈਨੂੰ ਪਾਣੀ ਦੀ ਘੁੱਟ ਲੈ ਕੇ ਆ, ਮੈਂ ਬੈਠਦਾ।
ਠੀਕ ਹੈ। ਆ ਲਓ ਜੀ, ਰੋਟੀ ਖਾਓ। ਐਂ ਕਿਵੇਂ ਉਦਾਸ ਜੇ ਬੈਠੇ ਹੋ ਤੁਸੀਂ?
ਕੁਛ ਨਹੀਂ।
ਕੀ ਗੱਲ ਹੋ ਗਈ? ਜਦੋਂ ਮੈਂ ਨਹੀਂ ਇੰਨੀਆਂ ਗੱਲਾਂ ਕਹਿ ਗਈ ਦਿਲ ਤੇ ਲਾਈਆਂ, ਫਿਰ ਤੁਸੀਂ ਕਾਹਤੋਂ ਲਾਉਂਦੇ ਹੋ?
ਗੱਲ ਦਿਲ ਤੇ ਲਾਉਣ ਦੀ ਨਹੀਂ ਜੀਤੋ, ਗੱਲ ਹੈ ਕਿ ਮੈਂ ਇਹਨਾਂ ਦਾ ਬਹੁਤ ਕੀਤਾ ਪਰ ਇਹ ਮੇਰੇ ਨਹੀਂ ਬਣੇ।
ਓਹੋ, ਫਿਰ ਕੀ ਹੋ ਗਿਆ ਜੀ? ਤੁਸੀਂ ਤਾਂ ਮਾੜੀਆਂ ਮਾੜੀਆਂ ਗੱਲਾਂ ਤੇ ਉਹੀ ਗੁੱਸਾ ਕਰੀ ਜਾਂਦੇ ਹੋ। ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਘਰਾਂ 'ਚ ਨਿੱਕੀਆਂ ਨਿੱਕੀਆਂ ਗੱਲਾਂ ਤਾਂ।
ਹੁੰਦੀਆਂ ਨਹੀਂ ਰਹਿੰਦੀਆਂ ਰਣਜੀਤ ਕੁਰੇ, ਤੈਨੂੰ ਨਹੀਂ ਪਤਾ ਮੈਂ ਨਿੱਕੇ ਨਿੱਕੇ ਕੰਮ ਦੇ ਵਿੱਚ ਇਹਨਾਂ ਦੇ ਕਿੰਨੇ ਹੱਥ ਵਟਾਇਆ। ਸਾਰਾ ਕੰਮ ਬਾਈ ਤੋਂ ਬਾਅਦ ਮੈਂ ਸਾਂਭਦਾ ਰਿਹਾ, ਸਾਰੀ ਕਮਾਈ ਮੇਰੀ ਇਹ ਸਾਂਭਦੇ ਰਹੇ।
ਜੇ ਤੂੰ ਹੁਣ ਘਰ ਜਾ ਕੇ ਦੇਖੇ ਨਾ ਇਹਨਾਂ ਦਾ, ਮੈਂ ਦਿਖਾਉਂ ਤੈਨੂੰ।
ਅੱਛਾ।
ਐਡੀ ਕੋਠੀ ਪਾਈ ਹੋਈ ਆ। ਜਦੋਂ ਮੁੰਡੇ ਦਾ ਵਿਆਹ ਕਰਨਾ ਸੀ ਉਦੋਂ ਕੋਠੀ ਪਾ ਕੇ ਦਿੱਤੀ, ਉਦੋਂ ਕਿਹਦੇ ਪੈਸੇ ਲੱਗੇ?
ਅੱਛਾ।
ਮੈਂ ਹੀ ਮੂਹਰੇ ਹੋ ਕੇ ਲਾਏ। ਕੁੜੀ ਦਾ ਵਿਆਹ ਕੀਤਾ ਤਾਂ ਵੀ ਮੈਂ ਕੀਤਾ।
ਫਿਰ ਕੋਈ ਨਾ, ਫਿਰ ਕੀ ਹੋ ਗਿਆ, ਪੁੰਨ ਸਹੀ, ਧੀਆਂ ਦੇ ਵਿਆਹ ਦਾ ਕੋਈ ਨਹੀਂ ਤੁਹਾਨੂੰ।
ਲੈ ਕਮਾਲ ਆ, ਤੂੰ ਕਿਹੜੀ ਮਿੱਟੀ ਦੀ ਬਣੀ ਐ, ਮੈਨੂੰ ਇਹ ਨਹੀਂ ਸਮਝ ਲੱਗਦੀ।
ਜੇ ਤੂੰ ਧੀ ਦਾ ਵਿਆਹ ਕੀਤਾ, ਪੁੰਨ ਕੀਤਾ, ਤੇਰੇ ਵੀ ਅੱਜ ਰੰਗ ਭਾਗ ਲੱਗ ਗਏ, ਤੇਰਾ ਵੀ ਤਾਂ ਵਿਆਹ ਹੋ ਗਿਆ।
ਮੈਂ ਤਾਂ ਇਹ ਵਿਆਹ ਤੋਂ ਬਹੁਤ ਖੁਸ਼ ਹਾਂ, ਪਰ ਮੈਨੂੰ ਲੱਗਦਾ ਸਾਡਾ ਪਿੰਡ ਖੁਸ਼ ਨਹੀਂ ਹੋਣਾ। ਤੂੰ ਇਹ ਦੇਖਦੀ ਜਾਈਂ, ਅੱਜ ਤਾਂ ਇਹ ਆ ਕੇ ਇੱਥੇ ਮੱਚ ਸੜ ਕੇ ਗਈਆਂ ਨਾ, ਕੱਲ ਨੂੰ ਸਾਰੇ ਪਿੰਡ ਦੇ ਵਿੱਚ ਲਾਂਬੂ ਲੱਗ ਜਾਣੇ ਆ।
ਚੱਲ ਕੋਈ ਨਾ, ਤੁਸੀਂ ਰੋਟੀ ਖਾਓ ਹੁਣ ਨਾ, ਖੁਸ਼ੀਆਂ ਦੇ ਦਿਨ ਹੈ, ਖੁਸ਼ ਰਿਹਾ ਕਰੋ ਹੁਣ, ਨਾ ਉਦਾਸ ਰਿਹਾ ਕਰੋ।
ਠੀਕ ਹੈ।
ਹੋਰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਟੈਨਸ਼ਨ ਲਈ ਜਾਂਦੇ ਹੋ।
ਕਿੱਡੀ ਸੋਹਣੀ ਰੋਟੀ ਬਣਾਈ ਹੈ ਤੂੰ। ਹੁਣ ਚਿੱਬੜਾਂ ਚਟਨੀ ਨਾਲ ਨਾ ਰੋਟੀ ਬਾਹਲੀ ਸਵਾਦ ਲੱਗਦੀ ਹੁਣ ਤਾਂ।
ਹੋਰ ਫਿਰ ਤੁਸੀਂ ਕਿਹਾ ਸੀਗਾ ਵੀ ਚਿੱਬੜਾਂ ਦੀ ਚਟਨੀ ਹੋਵੇ, ਮੈਂ ਫਿਰ ਤੁਹਾਡੀ ਫੇਵਰੇਟ ਹੀ ਚਿੱਬੜਾਂ ਦੀ ਚਟਨੀ ਬਣਾਤੀ।
ਕਮਾਲ, ਇੰਨੀ ਸਵਾਦ ਰੋਟੀ।
ਅੱਛਾ, ਵਧੀਆ ਬਣੀ ਹੈ?
ਬਹੁਤ ਸਵਾਦ। ਲੈ ਮੇਰੇ
ਮੈਨੂੰ ਤਾਂ ਐਂ ਲੱਗੀ ਜਾਂਦਾ ਸੀਗਾ ਵੀ ਪਤਾ ਨਹੀਂ ਪਸੰਦ ਆਊਗੀ ਕਿ ਨਾ ਤੁਹਾਨੂੰ।
ਲੈ ਇੱਕ ਵਾਰ ਕੀ ਤੂੰ ਵੀ ਖਾ।
ਬਹੁਤ ਸਵਾਦ ਬਣੀ ਆ, ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਮੈਂ ਇੰਨੀ ਸਵਾਦ ਬਣਾ ਲਈ ਸਬਜ਼ੀ।